ਬੁੜੀ ਤਾਂ ਬਾਹਲੀ ਤੇਜ਼ ਆ ਨਾ ਓਏ।
ਹਾਂ ਹਾਂ, ਬੁੜੀ ਤੇਜ਼ ਲੱਗਦੀ ਥੋੜੀ।
ਪਰ ਇੱਕ ਗੱਲ ਹੈ, ਪਰ ਹੁਣ ਬੁੜੀ ਨੇ ਫੋਨ ਕਹਿ ਤਾਂ ਦਿੱਤਾ ਫੜ ਲਓ, ਜੇ ਫੜ ਲਿਆ ਚੰਗੇ ਰਹਾਂਗੇ, ਨਹੀਂ ਬਾਹਲੇ ਭੈੜੇ ਫਸਾਂਗੇ।
ਹੋਰ ਹੋਰ ਆਈਂ ਆ, ਹੁਣ ਤਾਂ ਸਹਿਮਤੀ ਨਾਲ ਸਾਰਾ ਕੁਝ ਹੁੰਦਾ, ਫਿਰ ਦੋਨੇ ਜਣੇ ਫਸ ਜਾਂਗੇ ਆਪਾਂ।
ਹੁਣ ਤਾਂ ਇਹ ਵੀ ਨਾਲ ਆਪਣੇ।
ਹਾਂ, ਫੋਨ ਤਾਂ ਹੁਣ ਤਾਂ ਆਪਾਂ ਨੂੰ ਫੜਨਾ ਪੈਣਾ ਕਿਵੇਂ ਦੇ ਕਿਵੇਂ।
ਕੋਈ ਨਾ ਕਰਦੇ ਹਾਂ ਹੱਲ, ਚੱਲ ਇੱਕ ਵਾਰ।
ਕੌਣ ਆ ਬਈ?
ਵੀਰੇ।
ਉਹ ਬਈ ਅਸੀਂ
ਬੇ ਪੁੱਤ।
ਕੌਣ ਆ ਬੂਆ ਇਹ?
ਮੀਤ।
ਬਈ ਇਹ ਤਾਂ ਮੀਤ ਭਾਬੀ ਦੇ ਫਰੈਂਡ ਨੇ।
ਮੀਤ।
ਫਰੈਂਡ?
ਹਾਂ, ਪਤਾ ਨਹੀਂ ਭਾਬੀ ਦਾ ਨਾਂ ਪੁੱਛਦੇ ਸੀਗੇ, ਸਾਨੂੰ ਕੀ ਪਤਾ।
ਨਾ ਫਿਰ ਤੁਸੀਂ ਅੰਦਰ ਤਾਂ ਇਹ ਐਂ ਵਾੜ ਰੱਖੇ ਆ, ਪ੍ਰਾਹੁਣੇ ਹੁੰਦੇ ਨੇ ਇਹ। ਆਲ ਨੂੰ ਬਾਹਰ ਚ ਖੜਾ ਕੇ ਪੁੱਛਿਆ ਕਰੋ ਵੀ ਕੌਣ ਆ ਇਹ ਅੰਦਰ ਵਾੜਿਆ ਇਹ।
ਲੈ ਬਈ ਬਾਹਰ ਖੁੱਲਾ ਪਿਆ ਸੀ, ਹੁਣ ਆਪੇ ਆ ਗਏ।
ਇਹ ਗਾਹਾਂ ਆ ਗਏ ਪੁੱਤ, ਪੁੱਛਣ ਲੱਗ ਗਏ, ਕਹਿੰਦੇ ਮੀਤ ਮੀਤ। ਮੈਂ ਤਾਂ ਪੁੱਤ
ਹਾਂ ਬਈ, ਕੀ ਚਾਹੀਦਾ ਮੇਰੇ ਤੋਂ ਤੁਹਾਨੂੰ?
ਉਹ ਬਈ ਹੁਣ ਆਪਾਂ ਨੂੰ ਕੀ ਪਤਾ ਕੀ ਚਾਹੀਦਾ, ਉਹ ਤਾਂ ਭਾਬੀ ਨੂੰ ਹੀ ਪਤਾ ਹੋਊਗਾ ਨਾ ਵੀ ਕਾਹਦੇ ਵਾਸਤੇ ਆਏ।
ਉਹ ਫਿਰ ਪਹਿਲਾਂ ਪੁੱਛਿਆ ਕਰੋ, ਅੰਦਰ ਜਾ ਕੇ ਥੋੜੀ ਪੁੱਛੀਦਾ ਹੁੰਦਾ।
ਉਹ ਬਾਈ ਮੈਂ ਕਹੀ ਤਾਂ ਜਾਨੀ ਆ।
ਬੇ ਪੁੱਤ, ਅੰਦਰ ਕਿੱਥੇ ਗਏ ਸੀ? ਆ ਉਰੀ ਤਾਂ ਖੜੇ ਆ ਹਜੇ।
ਬਈ ਉਰੇ ਖੜੇ ਸੀ ਬਈ।
ਆਏ ਤਾਂ ਇਹ ਉਧਰੋਂ ਆਏ ਸਾਹਮਣੇ, ਮੇਰੀ ਨਿਗਾਹ ਤਾਂ ਦੂਰੋਂ ਪੈ ਗਈ।
ਆਈ ਉਧਰੋਂ ਆਏ ਆ। ਹੋ ਹੋ, ਇੱਥੇ ਸੀ ਪੁੱਤ।
ਹਾਂ ਬਈ, ਆਏ ਨਹੀਂ ਮੈਂ ਜਾਣਦਾ, ਪਹਿਲਾਂ ਉੱਥੇ ਬੈਠੋ, ਚਲੋ।
ਨਹੀਂ ਬਈ, ਇਹਦੀ ਕੋਈ ਗੱਲ ਨਹੀਂ ਬਈ।
ਬਈ ਆਪਾਂ ਨੂੰ ਕੀ ਹੈ।
ਚਲੋ, ਆਏ ਨਹੀਂ ਮੈਂ ਜਾਣਦਾ।
ਨਹੀਂ ਬਈ, ਇਹਦੀ ਗੱਲ ਹੀ ਨਹੀਂ ਕੋਈ।
ਅੱਜ ਤੁਹਾਨੂੰ ਚਾਰਾਂ ਨੂੰ ਦੱਸੂ ਵੀ ਕੌਣ ਹੁੰਦਾ।
ਨਾ ਬਈ ਨਾ, ਬਾਲ ਚਲਾਈ ਜਾਂਦੇ
ਉੱਥੇ ਚਲੋ ਉੱਥੇ, ਤੁਹਾਡੇ ਚਾਰਾਂ ਨਾਲ ਹੋਊਗੀ ਇਹ ਪੁੱਛ ਪੜਤਾਲ।
ਬੇ ਪੁੱਤ। ਓਹੋ, ਖਬਰ ਤੇਰੀ ਤੀਵੀਂ ਕੀ ਕਰਦੀ ਫਿਰਦੀ ਹੈਗੀ ਚਾਰਾਂ ਨੂੰ।
ਚਲੋ ਚਲੋ
ਬੇ ਮੁੰਡਿਆ।
ਚਲੋ ਉਧਰ, ਉੱਥੇ ਬੈਠੋ ਇੱਥੇ।
ਬੇਬੇ।
ਹੂੰ ਬੇਬੇ।
ਮੈਨੂੰ ਹੁਣ ਐ ਸੱਚ ਸੱਚ ਦੱਸੋ, ਇਹ ਕਿਹਨੇ ਸੱਦਿਆ ਇਹ?
ਬੇ
ਲੈ ਬਈ ਅਸੀਂ ਕਹੀ ਤਾਂ ਜਾਂਦੇ ਆ, ਭਾਬੀ ਕਰਕੇ ਆਏ ਨੇ ਇਹ।
ਬਈ ਅਸੀਂ ਮੀਤ ਨੂੰ ਮਿਲਣ ਆਏ ਸੀ, ਸਾਡੇ ਨਾਲ ਪੜ੍ਹਦੀ ਸੀ ਮੀਤ। ਚਲੋ ਮਿਲੇ ਹੀ, ਗੇੜਾ ਮਾਰੇ ਹੀ, ਹੋਰ ਤਾਂ ਕੋਈ ਗੱਲ ਨਹੀਂ, ਕਾਲਜ ਦੇ ਫਰੈਂਡ।
ਨਾ ਫਿਰ ਹੁਣ ਵਿਆਹੀ ਗਏ, ਹੁਣ ਤੁਸੀਂ ਕੀ ਕਰਨਾ ਹੈ ਉੱਥੇ, ਮੈਨੂੰ ਐ ਦੱਸੋ।
ਸੁਣ ਲਿਆ।
ਉਹ ਮਿਲਣ ਹੀ ਆਏ ਸੀ ਬਈ ਉਹਨੂੰ।
ਮੈਂ ਤਾਂ ਤੁਹਾਨੂੰ ਅੱਜ ਤੱਕ ਦੇਖਿਆ ਨਹੀਂ।
ਇਹਨਾਂ ਨੇ ਪੁੱਤ ਪੁੱਛ ਲਿਆ।
ਉਹ ਕਾਲਜ ਦੇ ਫਰੈਂਡ ਹੈ ਬਈ, ਦੇਖਿਆ ਤਾਂ ਨਹੀਂ ਫਿਰ।
ਵੇ ਚੱਲ ਕੋਈ ਨਹੀਂ ਪੁੱਤ।
ਅਸੀਂ ਬਾਹਰ 'ਚ ਹੀ ਖੜੇ ਸੀ ਬਈ, ਅੰਦਰ ਗਏ ਨਹੀਂ ਅਸੀਂ ਬਾਈ।
ਇੱਥੇ ਨਹੀਂ ਰਹਿੰਦੀ ਹੈਗੀ ਉਹ, ਉਹਨਾਂ ਦੇ ਪਿੰਡ ਜਾਓ।
ਅੰਦਰ ਤਾਂ ਗਏ ਨਹੀਂ ਪੁੱਤ ਇਹ, ਕੋਈ ਨਹੀਂ। ਇਹਨਾਂ ਨੇ ਪੁੱਛ ਲਿਆ ਬਸ, ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਭਾਈ ਗਾਹਾਂ ਉਹਨਾਂ ਦਾ ਘਰ, ਮੈਂ ਕਹਿਤਾ, ਹੁਣ ਮੈਨੂੰ ਤਾਂ ਆਪ ਨਹੀਂ ਸੀ ਇੰਨਾ ਪਤਾ।
ਬਈ ਕੋਈ ਨਾ, ਭਾਗੇ ਆਂਦੇ, ਆਪਾਂ ਨੂੰ ਕੀ ਪਤਾ ਕੀ ਕੁਛ ਕਰਦੀ ਫਿਰਦੀ ਆ।
ਜੇ ਕੋਈ ਗੱਲਬਾਤ ਨਿਕਲੇ ਨਾ, ਚਾਰਾਂ ਦੀਆਂ ਲੱਤਾਂ ਤੋੜੂ ਤੁਹਾਡੀਆਂ, ਮੈਂ ਦੱਸਾਂ ਗੱਲ ਆ।
ਬੇ ਕੋਈ ਨਹੀਂ।
ਭਾਈ ਸਾਨੂੰ ਕਾਹਤੋਂ ਬੋਲੀ ਜਾਂਦਾ, ਗਲਤੀ ਆਪਦੀ ਘਰ ਵਾਲੀ ਦੀ ਹੈ ਸਾਨੂੰ
ਹਾਂ ਦੇਖ ਲੈ, ਐ ਨਹੀਂ ਪਤਾ। ਦੇਖ ਤਾਂ ਸਹੀ ਵੀ ਮੇਰੀ ਤੀਵੀਂ ਕੀ ਕਰਦੀ ਫਿਰਦੀ ਹੈ, ਦੇਖ ਲੈ। ਹੈਂ, ਆਪਣੇ ਊਂ ਗਾਲ ਪਈ ਜਾਂਦਾ
ਸਾਡੇ ਗੱਲ ਪਈ ਹੈ ਨਾ ਬਿਨਾਂ ਗੱਲ ਤੋਂ।
ਉਹ ਫਿਰ ਗਲਤੀ ਉਹਦੀ ਹੈ, ਫਿਰ ਤੁਸੀਂ ਇਹਨਾਂ ਨੂੰ ਅੰਦਰ ਕਿਉਂ ਵੜਿਆ ਹੈ?
ਵੀ ਹਾਂ। ਵੀ ਅੰਦਰ ਕਾਹਨੂੰ ਬਾੜਿਆ ਹੈ? ਉਹਨਾਂ ਨੇ ਤਾਂ ਪੁੱਛ ਲਿਆ, ਇੱਥੇ ਹੀ ਖੜੇ ਸੀ, ਅੰਦਰ ਤਾਂ ਗਏ ਵੀ ਨਹੀਂ ਗਾਹਾਂ। ਤੂੰ ਤਾਂ ਊਂ ਤੂੰ ਤਾਂ ਪੁੱਤ ਊਂ ਹੀ ਗਾਲ ਪੈ ਗਿਆ ਘਰੇ ਆਇਆ।
ਅਸੀਂ ਕੀ ਧੱਕੇ ਮਾਰ ਕੇ ਬਾਹਰ ਕੱਢ ਦਈਏ? ਛੱਡ ਮਾਂ, ਛੱਡ ਆ ਜਾ।
ਹਾਂ, ਜਿਹੜਾ ਆਉਂਦਾ ਪੁੱਤ ਤਾਂ ਮਰ ਕੇ ਆਉਂਦਾ, ਕੋਈ ਨਹੀਂ, ਪਾਣੀ ਦੀ ਘੁੱਟ ਪੁੱਛ ਲਈ, ਕੋਈ ਲੋੜਾ ਆ ਗਿਆ।
ਭੂਆ ਉਰੇ ਆ।
ਮੈਂ ਕਿਉਂ?
ਕੀ ਕਹਿਣਾ? ਹਾਂ ਦੱਸ। ਆ ਦੇਖ ਲਿਆ, ਹੁਣ ਤਾਂ ਤੇਰੇ ਅੱਖੀ ਚਾਨਣ ਹੋ ਗਿਆ। ਜੇ ਮੇਰੀ ਮੰਨੇਗਾ ਨਾ, ਤਲਾਕ ਦੇ ਦੇ ਪਰੇ।
ਮੈਂ ਤਾਂ ਤਲਾਕ ਦੇ ਦੂੰਗਾ, ਤੁਸੀਂ ਅੰਦਰ ਹੋਰ ਵਾੜ ਲਿਆ ਕਰੋ।
ਹਾਏ ਵੇ, ਕਹਿੰਦਾ ਤੁਸੀਂ ਅੰਦਰ ਹੋਰ, ਅਸੀਂ ਕਿਉਂ ਨਾ ਸੱਦਣ ਗਈਆਂ ਸੀ?
ਚਾਹ ਪਾਣੀ ਵੀ ਪਿਆ ਹੋਵੇ ਕਿ ਤੁਸੀਂ ਉਹਨਾਂ ਨੂੰ।
ਚਾਹ ਪਾਣੀ ਕਿਉਂ ਅਸੀਂ ਪਿਆਵਾਂਗੇ? ਸਾਡੇ ਕੀ ਤੇ ਸਾਡੇ ਕੀ ਉਹ ਭੂਆ ਦੇ ਪੁੱਤ ਸੀਗੇ ਚਾਹ ਪਾਣੀ ਪਿਆਉਣ ਨੂੰ?
ਤਲਾਕ ਤਾਂ ਆਪੇ ਹੋ ਜਾਊਗਾ। ਆਏ ਤਾਂ ਉਹ ਅੰਦਰੋਂ ਸੀ, ਮੈਨੂੰ ਦੇਖ ਲਏ ਸੀ ਮੈਂ ਦੂਰੋਂ ਉੱਥੋਂ।
ਬੇ ਚੰਗਾ, ਤੂੰ ਤਾਂ ਮੇਰਾ ਲੈਣਾ, ਨਾਲੇ ਹੁਣ ਤੇਰੇ ਅੱਖੀ ਸਾਰਾ ਕੁਝ ਹੋਇਆ, ਨਾਲੇ ਅਗਲੇ ਨੇ ਤੈਨੂੰ ਨਾਂ ਵੀ ਦੱਸਤਾ ਵੀ ਅਸੀਂ ਐਂ ਕਰਕੇ ਮੀਤ ਨੂੰ ਮਿਲਣ ਆਏ ਸੀ। ਤੇਰੇ ਨਾ ਅੱਖਾਂ ਤੋਂ ਪੱਟੀ ਹੁਣ ਖੁੱਲਣੀ ਚਾਹੀਦੀ ਆ।
ਭੂਆ, ਤਲਾਕ ਤਾਂ ਹੋ ਜਾਊਗਾ, ਮੈਂ ਤਾਂ ਤੈਨੂੰ ਐ ਕਹਿਣਾ ਵੀ ਬਾਰ-ਬਾਰ ਭੇੜ ਲਿਆ ਕਰੋ ਭਾਈ ਇਹਦੇ ਤੇ।
ਓਹੋ, ਭੂਆ ਨੂੰ ਕਹਿ ਦਿਆ ਕਰ, ਭੂਆ ਬਾਰ ਬੂਰ ਭੇੜਿਆ ਕਰੋ। ਭੂਆ ਦੱਸ ਕੀ ਕਰੇ?
ਕੋਈ ਤੁਹਾਡਾ ਨਾ ਸੰਗੀ ਦੱਬ ਜੂ, ਮੈਂ ਤੁਹਾਨੂੰ ਦੱਸਾਂ ਗੱਲ ਦੁਪਹਿਰੇ ਦੁਪਹਿਰੇ।
ਸੰਗੀ ਦੱਬ ਜੂ।
ਮੈਨੂੰ ਤਾਂ ਐ ਸੀਗਾ ਗੱਲ ਟਿਕਦੀ ਟਿਕਦੀ ਟਿਕ ਜੂਗੀ, ਪਰ ਇਹਨੇ ਹੁਣ ਮੇਰੇ ਤੋਂ ਜਮੇ ਭਰੋਸਾ ਚੁਕਾ ਤਾ ਇਹਨੇ। ਹੁਣ ਇਹਦੇ ਫਰੈਂਡ ਹੁਣ ਘਰੇ ਵੀ ਆਉਣ ਲੱਗ ਗਏ।
ਭਰੋਸਾ ਹੁਣ ਦੇਖ, ਸਰੇਆਮ ਤੇਰੇ ਸਾਹਮਣੇ ਨਾ ਲਿਆ ਨਾ।
ਹੁਣ ਨਾ ਤਾਂ ਲੈ ਲਈ ਜਾਂਦੇ, ਹੁਣ ਕੀ ਕਰੀਏ?
ਜੇ ਤੂੰ ਹੋਵੇਂ ਨਾ, ਜੇ ਮੇਰੀ ਗੱਲ ਮੰਨੇ ਤਾਂ ਪਰੇ ਤਲਾਕ ਦੇ ਦੇ ਇਹਨੂੰ।
ਤਲਾਕ ਵੀ ਤਾਂ ਹੀ ਹੋਊਗਾ ਜੇ ਤਲਾਕ ਲਾਵਾਂਗੇ।
ਫਿਰ ਤਲਾਕ ਲਾਉਣਾ ਹੀ ਪਊ, ਕੱਲਾ ਕਰਾ ਸਾਰਾ ਦਿਨ ਤੁਰਿਆ ਫਿਰਦਾ ਤੂੰ ਨਾ ਜਾਣੇ ਕੋ।
ਜੇ ਆਪਾਂ ਲਾਉਣੇ ਆਗੇ, ਆਪਣਾ ਤਾਂ ਬਾਲੇ 'ਚ ਖੜਾ ਛੁੱਟੂਗਾ।
ਵੇ ਚੱਲ ਕੋਈ ਨਹੀਂ, ਪਤਾ ਕੀ ਹੈਗਾ, ਤੂੰ ਕੱਲਾ ਕਹਿ ਖੇਤਾਂ 'ਚ ਫਿਰਦਾ, ਨਾ ਜਾਣੇ ਕੋਈ ਨਾ ਨੁਕਸਾਨ ਹੋ ਗਿਆ, ਮੁੜ ਕੇ ਬੇੜਾ ਹੱਥ ਨਹੀਂ ਆਉਣਾ ਆਪਣੇ।
ਤੁਸੀਂ ਘਰੇ ਤੁਰੇ ਬੈਠੇ ਨਹੀਂ ਕਰਵਾ ਲਿਆ ਸੀਗਾ।
ਚੱਲ ਕੋਈ ਨਹੀਂ, ਸਾਡੇ ਆਏ ਨਹੀਂ ਕੋਈ ਕਰਦਾ ਕਿਵੇਂ ਆਏ ਸੀ।
ਅਗਲੇ ਕੀ ਪਤਾ ਕਿਵੇਂ ਆਏ ਸੀਗੇ।
ਕੋਈ ਨਹੀਂ, ਕੁਛ ਨਹੀਂ ਹੁੰਦਾ। ਭੂਆ ਦੀ ਸੋਚ ਨਾ ਕਰਿਆ ਕਰ, ਤੂੰ ਆਪਦੀ ਸੋਚ ਰੱਖਿਆ ਕਰਨ ਵਾਲੇ। ਮੈਨੂੰ ਐਂ ਦੱਸ, ਤੂੰ ਘਰੇ ਕਿਵੇਂ ਆ ਗਿਆ? ਰੋਟੀ ਖੇਤ ਵਾਗੀ, ਚਾਹ ਵਾਗੀ, ਤੇ ਤੂੰ ਹੁਣ ਕੀ ਲੈਣ ਆਇਆ ਸੀ ਉਰੇ ਘਰੇ?
ਉਹ ਕਾਹਨੂੰ ਪੁੱਛਦੇ, ਉਹਨਾਂ ਦੀ ਸਪਰੇਅ ਵਾਲੀ ਢੋਲੀ ਜੀ ਖਰਾਬ ਹੋ ਗਈ, ਉਹ ਜਿਹੜੇ ਇੰਜਣ ਵਾਲੀ ਹੁੰਦੀਆਂ ਨੇਗੀਆਂ।
ਅੱਛਾ,
ਹੁਣ ਕਹੇ ਸਾਨੂੰ ਦੂਜੀ ਲਿਆ ਦੇ। ਹੁਣ ਪੁੱਛਣਾ ਹੋਵੇ ਕਦੋਂ ਨਿਬੜੀ ਸਪਰੇਅ ਹੋਵੇਂ। ਉਹ ਕੰਜਰ ਦੇ ਰੁਪਈਆ ਲਾ ਕੇ ਰਾਜੀ ਨਹੀਂ ਗਏ, ਹੁਣ ਕਹਿੰਦੇ ਘਰੋਂ ਢੋਲੀ ਲਿਆ ਚੱਕ ਕੇ।
ਢੋਲੀ ਚੱਕਣ ਆਇਆ ਸੀ।
ਗਾਂ ਕਿਆ ਪਵਾੜਾ ਪਵਾਤਾ ਤੁਸੀਂ ਆ ਫੇਰ।
ਲੈ ਚੱਲ ਫਿਰ ਚੰਗਾ, ਤੈਨੂੰ ਚਾਹ ਦੀ ਘੁੱਟ ਕਰਕੇ ਦੇਵਾਂ।
ਲੈ ਪੁੱਤ ਬੈਠ, ਮੈਂ ਤੇਰੇ ਵਾਸਤੇ ਪਾਣੀ ਲਿਆਉਣੀ ਆ, ਠੀਕ ਹੈ?
ਇੱਥੇ ਜੇ ਕਰ ਲਓ ਕੁਰਸੀ।
ਨਾ ਭਾਬੀ, ਤੂੰ ਘਰੇ ਕੁਝ ਨਹੀਂ ਦੱਸਿਆ?
ਕੀ ਦੱਸਦੀ ਪ੍ਰੀਤ, ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਹੈਗੀ। ਹੁਣ ਐਂ ਦੱਸਾਂ ਵੀ ਮੈਨੂੰ ਘਰੋਂ ਧੱਕੇ ਮਾਰ ਕੇ ਕੱਢਤਾ, ਵੀ ਚੋਰੀ ਦਾ ਇਲਜ਼ਾਮ ਲਾਤਾ ਮੇਰੇ ਤੇ।
ਇਲਜ਼ਾਮ? ਇਲਜ਼ਾਮ ਕਿਸ ਗੱਲ ਦਾ?
ਮਾਸੀ ਜੀ, ਭੂਆ ਤੇ ਉਹਦੀ ਧੀ ਨੇ ਤਾਂ ਭਾਬੀ ਨਾਲ ਬਾਹਲੀ ਮਾੜੀ ਕੀਤੀ। ਭਾਬੀ ਦਾ ਤਾਂ 1% ਵੀ ਕਸੂਰ ਨਹੀਂ ਸੀ।
ਮੈਨੂੰ ਗੱਲ ਦੱਸ ਪੁੱਤ, ਕੀ ਗੱਲ ਆ ਸਾਰੀ?
ਮਾਸੀ ਜੀ, ਉਹਨਾਂ ਨੇ ਤਾਂ ਚੋਰੀ ਦਾ ਇਲਜ਼ਾਮ ਲਾਤਾ ਭਾਬੀ ਤੇ 20,000 ਦਾ।
ਚੋਰੀ ਦਾ ਇਲਜ਼ਾਮ?
ਹੋਰ ਮਾਸੀ ਜੀ।
ਉਹਨਾਂ ਨੂੰ ਸ਼ਰਮ ਨਾ ਆਈ ਮੇਰੀ ਧੀ ਤੇ ਐਡੇ ਐਡੇ ਇਲਜ਼ਾਮ ਲਾਉਂਦਿਆਂ ਨੂੰ? ਹੈ ਗੁਰਪ੍ਰੀਤ ਕੁਛ ਨਹੀਂ ਬੋਲਿਆ?
ਮਾਸੀ ਜੀ, ਵੀਰੇ ਨੂੰ ਤਾਂ ਕੁਝ ਨਹੀਂ ਪਤਾ ਹੈਗਾ ਗੱਲ ਦਾ।
ਤੇ ਉਹਦੀ ਭੂਆ ਉਦੋਂ ਤਾਂ 2900 ਗੱਲਾਂ ਕਰਦੀ ਸੀ ਮਿੱਠੋ ਮਾਸੀ, ਤੇ ਹੁਣ ਮੇਰੀ ਧੀ ਤੇ ਇਲਜ਼ਾਮ ਲਾਉਣ ਲੱਗ ਗਈ ਹੈ।
ਮਾਸੀ, ਭੂਆ ਦੇ ਤਾਂ ਪਵਾੜੇ ਪਾਏ ਹੋਏ ਆ ਸਾਰੇ।
ਕੁੜੇ ਤੂੰ ਵੀ ਬੋਲ ਪਾ ਕੁਛ।
ਕੀ ਦੱਸਾਂ ਮਾਂ, ਭੂਆ ਨਹੀਂ, ਉਹ ਤਾਂ ਮਾਂ ਬਣਾ ਰੱਖੀ ਆ ਆਪਦੀ। ਹੁਣ ਮੈਂ ਕੀ ਦੱਸਾਂ ਵੀ ਮੈਨੂੰ ਘਰੋਂ ਕੱਢਤਾ, ਧੱਕੇ ਮਾਰ ਕੇ ਕੱਢਿਆ ਉਹਨਾਂ ਨੇ ਮੈਨੂੰ। ਮੈਨੂੰ ਕੋਈ ਗੁਰਪ੍ਰੀਤ ਨਹੀਂ ਛੱਡ ਕੇ ਗਿਆ।
ਅੱਛਾ, ਇੰਨੀ ਹਿੰਮਤ ਆ ਗਈ ਵੀ ਮੇਰੀ ਧੀ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਹੈ।
ਨਾਲੇ ਭਾਬੀ, ਇੱਕ ਗੱਲ ਹੋਰ, ਪੈਸੇ ਤਾਂ ਸੁੱਖੀ ਨੇ ਚੱਕੇ ਨੇ।
ਸੁੱਖੀ? ਆ ਸੁੱਖੀ ਕੌਣ ਹੈ?
ਸੁੱਖੀ ਮਾਂ ਭੂਆ ਦੀ ਕੁੜੀ ਹੈਗੀ, ਮੇਰੀ ਨਣਦ ਹੈਗੀ, ਆਈ ਹੋਈ ਹੈ ਉਹ। ਪਰ ਮੈਨੂੰ ਨਹੀਂ ਪਤਾ ਸੀਗਾ ਵੀ ਸੁੱਖੀ ਨੇ ਪੈਸੇ ਚੱਕ ਲਏ।
ਧੀ ਤਾਂ ਉਹਦੀ ਆਪਦੀ ਮਾੜੀ ਤੇ ਲਾਉਂਦੀ ਹੈ ਮੇਰੀ ਧੀ ਤੇ ਇਲਜ਼ਾਮ ਹੈ। ਆਪਦੀ ਧੀ ਨੂੰ ਤਾਂ ਕੁਝ ਕਹਿੰਦੀ ਨਹੀਂ, ਪਲੂਸ ਕੇ ਬਿਠਾ ਲਈ।
ਚੱਲ ਮਾਂ, ਠੰਡੀ ਹੋ, ਕੋਈ ਨਾ।
ਠੰਡੀ ਕਿਵੇਂ ਹੋਵਾਂ, ਮੇਰੇ ਅੱਗ ਲੱਗ ਰਹੀ ਹੈ। ਅੱਜ ਤੱਕ ਕਦੇ ਲਾਂਬਾ ਨਹੀਂ ਦਵਾਇਆ ਇੱਥੋਂ ਤੁਸੀਂ, ਤੇ ਅੱਜ ਮੇਰੀ ਧੀ ਤੇ ਏਡੇ ਏਡੇ ਇਲਜ਼ਾਮ ਲਾ ਕੇ ਤੇ ਘਰੋਂ ਕੱਢਤੀ।
ਪ੍ਰੀਤ, ਤੈਨੂੰ ਕਿਵੇਂ ਪਤਾ ਲੱਗਿਆ ਵੀ ਉਹਨੇ ਪੈਸੇ ਚੱਕੇ ਨੇ? ਕਿ ਤੇਰੇ ਕੋਲੇ ਕੀ ਸਬੂਤ ਹੈਗਾ?
ਭਾਬੀ, ਮੈਂ ਚੰਗੀ ਤਰ੍ਹਾਂ ਜਾਣਦੀ ਆ ਉਹਨਾਂ ਨੂੰ ਜਿਨ੍ਹਾਂ ਨੂੰ ਪੈਸੇ ਫੜਾਏ ਨੇ ਸੁੱਖੀ ਨੇ।
ਨਾ ਤੁਸੀਂ ਕਿਵੇਂ ਜਾਣਦੇ ਹੋ?
ਉਹ ਮੇਰੇ ਕਾਲਜ ਦੇ ਫਰੈਂਡ ਨੇ।
ਜੇ ਤੂੰ ਉਹਨਾਂ ਨੂੰ ਸੱਦੇ ਆ ਜਾਣਗੇ ਉਹ?
ਆ ਜਾਣਗੇ ਭਾਬੀ।
ਫਿਰ ਆਪਾਂ ਉਹਨਾਂ ਨੂੰ ਨਾਲ ਲੈ ਚੱਲਦੇ ਹਾਂ ਗੁਰਪ੍ਰੀਤ ਕੋਲੇ ਵੀ ਇਹਨਾਂ ਨੇ ਪੈਸੇ ਸੁੱਖੀ ਤੋਂ ਫੜੇ ਨੇਗੇ। ਪਰ ਉਹ
ਭਾਬੀ, ਤੇਰਾ ਜਮੀ ਸਰਿਆ ਪਿਆਗਾ। ਭਲਾ ਚੋਰ ਕੋਈ ਮੰਨਦਾ ਹੁੰਦਾ ਚੋਰੀ ਕਰਕੇ ਫਸਣਾ ਉਹਨਾਂ ਨੇ ਵੀ ਆਪਾਂ ਨੂੰ ਸੱਚ ਦੱਸਣਗੇ ਆ ਕੇ ਉਹ।
ਹਾਂ, ਫਿਰ ਹੁਣ ਕਿਵੇਂ ਯਕੀਨ ਦਿਵਾਵਾਂ ਮੈਂ? ਉਹ ਤਾਂ ਮੇਰੀ ਗੱਲ ਹੀ ਨਹੀਂ ਸੁਣਦਾਗਾ, ਮੇਰਾ ਤਾਂ ਫੋਨ ਵੀ ਨਹੀਂ ਚੱਕਦਾ, ਬਲੌਕ ਕਰ ਰੱਖਿਆ ਨੰਬਰ।
ਅੱਛਾ ਭਾਬੀ।
ਹੋਰ
ਨਾ ਮੇਰੀ ਗੱਲ ਸੁਣ, ਉਹ ਤਾਂ ਤੂੰ ਕਹਿੰਦੀ ਸੀ ਰੋਜ਼ ਗੱਲਾਂ ਕਰਦਾ ਮੇਰੇ ਨਾਲ, ਤੇ ਅੱਜ ਤੇਰਾ ਬਲੌਕ ਚ ਪਾਤਾ ਨੰਬਰ ਹੈ।
ਫਿਰ ਮਾਂ ਕੀ ਦੱਸਦੀ, ਮੈਨੂੰ ਤਾਂ ਸ਼ਰਮ ਆਉਂਦੀ ਹੈਗੀ ਵੀ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਤਾ।
ਤੂੰ ਸਾਰੀਆਂ ਗੱਲਾਂ ਸੁਣ ਕੇ ਤੇ ਬੈਠ ਗਈ ਚੁੱਪ ਕਰਕੇ ਹੈ।
ਫਿਰ ਕੀ ਕਰਦੀ, ਦੋਨੇ ਇੱਕ ਪਾਸੇ ਹੋ ਗਏ।
ਤੂੰ ਸੁਣ ਕੇ ਧੀਏ ਚੱਕ ਕੇ ਚੁੰਨੀ ਇੱਥੇ ਆ ਗਈ ਹੈ, ਨਾ ਮੈਨੂੰ ਦੱਸਿਆ ਫਿਰ।
ਮੈਂ ਕਿਹਾ ਚੱਲ ਮਾਂ, ਚੱਲ ਗੁੱਸਾ ਹੁੰਦਾਗਾ, ਇੱਕ ਗੁਰਪ੍ਰੀਤ ਨੂੰ ਗੁੱਸਾ ਆਉਂਦਾ ਜ਼ਿਆਦਾ।
ਇੰਨੀਆਂ ਸੁਣ ਕੇ।
ਮੈਂ ਕਿਹਾ ਚੱਲ 2-4 ਦਿਨਾਂ ਚ ਹੋ ਜੂ ਠੰਡਾ, ਮੈਂ ਕਿਹਾ ਚੱਲ ਆਪ ਹੀ ਲੈ ਜੂਗਾ। ਮੈਨੂੰ ਕੀ ਪਤਾ ਸੀ ਵੀ ਇੰਨੀ ਗੱਲ ਵਧਾ ਲੂਗਾ।
ਹੋਰ ਮਾਸੀ, ਮੈਂ ਤਾਂ ਬਹੁਤ ਵਾਰੀ ਦੱਸਣ ਗਈ ਆ ਉਧਰ, ਵੀਰਾ ਤਾਂ ਮੈਨੂੰ ਘਰੇ ਹੀ ਨਹੀਂ ਮਿਲਦਾ ਤੇ ਭੂਆ ਤੇ ਉਹਦੀ ਧੀ ਤਾਂ ਮੇਰੇ ਚੱਪਲ ਲੈ ਕੇ ਮਗਰ ਪੈ ਗਈਆਂ। ਤੇ ਇੱਕ ਉਹ ਚਾਚੀ ਹੈਗੀ, ਚਾਚੀ ਕੋਲ ਗਈ ਮੈਂ, ਚਾਚੀ ਕਹਿੰਦੀ ਮੈਂ ਕੈਮਰੇ ਖਲਵਾਉਂਗੀ, ਉਹਨੇ ਨਹੀਂ ਕੋਈ ਗੱਲ ਸਿਰ ਰਾਹ ਪਾਈ। ਫਿਰ ਤਾਂ ਮੈਂ ਚਾਚੀ ਨੂੰ ਕਹਿ ਹੀ ਦਿੱਤਾ ਸੀ ਮੈਂ ਤਾਂ ਭਾਬੀ ਦੇ ਪਿੰਡ ਜਾਊਂਗੀ, ਮੈਂ ਤਾਂ ਉੱਥੇ ਸੱਚਾਈ ਦੱਸ ਕੇ ਆਉਣੀ ਆ।
ਆ ਤਾਂ ਪੁੱਤ ਤੂੰ ਵਧੀਆ ਗੱਲ ਕੀਤੀ ਜਿਹੜੀ ਆ ਗਈ। ਇਹਨੇ ਮੈਨੂੰ ਕਦੋਂ ਗੱਲ ਦੱਸਣੀ ਸੀਗੀ ਹੈ? 4-5 ਦਿਨ ਹੋ ਗਏ ਮੈਨੂੰ ਪੁੱਛਦੀ ਨੂੰ, ਇਹ ਤਾਂ ਕੋਈ ਨਿਆਂ ਹੀ ਨਹੀਂ ਦਿੰਦੀ ਮੈਨੂੰ ਕਿਸੇ ਗੱਲ ਦਾ।
ਹੋਰ ਮਾਸੀ, ਉਹ ਤਾਂ ਘਰੋਂ ਕੱਢ ਕੇ ਰਾਜੀ ਨੇ ਭਾਬੀ ਨੂੰ।
ਪ੍ਰੀਤ, ਮੈਨੂੰ ਐਂ ਦੱਸ ਵੀ ਜਿਹੜੇ ਉਹ ਕੈਮਰੇ ਕਹਿੰਦੀ ਸੀਗੀ, ਕੈਮਰੇ ਕੈਮਰੇ ਕਿਵੇਂ, ਵੀ ਵੀਡੀਓ ਦੇਖੀ ਹੈ ਤੁਸੀਂ?
ਹੋਰ ਭਾਬੀ, ਉਹ ਤਾਂ ਵੀਡੀਓ ਬਣ ਰਹੀ ਹੈਗੀ ਕੈਮਰੇ 'ਚ। ਉਹਦਾ ਚਾਚੀ ਕਹਿੰਦੀ ਸੀਗੀ, ਕਹਿੰਦੀ ਮੈਂ ਕੈਮਰੇ ਖਲਵਾਉਂਗੀ, ਕਹਿੰਦੀ ਆਪਾਂ ਸਬੂਤ ਲੈ ਕੇ ਜਾਵਾਂਗੇ।
ਫਿਰ ਸਬੂਤ ਕਿੱਥੇ ਹੈਗਾ, ਲਿਆਓ।
ਉਹ ਤਾਂ ਕਹਿੰਦੀ ਮੈਂ ਵੀਡੀਓ ਦੇਖੀ ਸੀਗੀ, ਸੁੱਖੀ ਪੈਸੇ ਫੜਾਈ ਜਾਂਦੀ ਸੀ ਦੋ ਮੁੰਡਿਆਂ ਨੂੰ।
ਹਾਂ।
ਤੇ ਉਹਨਾਂ ਨੇ ਵੀਡੀਓ ਡਿਲੀਟ ਕਰਤੀ, ਪਰ ਮੈਨੂੰ ਚਾਚੀ ਤੇ ਯਕੀਨ ਤਾਂ ਹੈ ਨਹੀਂਗਾ।
ਤੁਸੀਂ ਵੀਡੀਓ ਦੇਖੀ ਆਪ?
ਮੈਂ ਤਾਂ ਭਾਬੀ ਆਪਦੇ ਅੱਖੀ ਦੇਖਿਆ ਪੈਸੇ ਫੜਾਉਂਦੇ, ਪਰ ਚਾਚੀ ਨੇ ਵੀਡੀਓ ਦੇਖੀ ਆ।
ਫਿਰ ਦੀ ਆਪਾਂ ਵੀਡੀਓ ਕਢਾ ਲਿਆਉਂਦੇ ਆ ਜਾ ਕੇ, ਕੀ ਪਤਾ ਉਹਨਾਂ ਕੋਲੇ ਪਈ ਹੋਵੇ।
ਕੀ ਪਤਾ ਭਾਬੀ ਉਹਨਾਂ ਨੇ ਡਿਲੀਟ ਕਰਤੀ ਹੋਵੇ, ਦੇ ਦੇਣਗੇ ਉਹ ਆਪਾਂ ਨੂੰ ਵੀਡੀਓ।
ਫਿਰ ਇੱਕ ਵਾਰੀ ਪੁੱਛਣ 'ਚ ਤਾਂ ਕੋਈ ਹਰਜ ਨਹੀਂ ਹੈਗਾ। ਮੈਨੂੰ ਨਹੀਂ ਪਤਾ, ਚੱਲੀਏ ਆਪਾਂ ਮਾਂ, ਵਗ ਜੀ ਅਸੀਂ।
ਪੁੱਤ, ਜੇ ਕਿਸੇ ਨੇ ਦੇਖ ਲਿਆ ਫੇਰ ਕੀ ਕਰਾਂਗੇ? ਅਗਲਾ ਆਖੂਗਾ ਵੀ ਬਿਨਾਂ ਪੁੱਛੇ ਤੂੰ ਫਿਰਦੀ ਹੈਗੀ ਇੱਥੇ ਪਿੰਡ ਚ ਆਈ। ਜੇ ਛੇਕੜ ਪ੍ਰੀਤ ਨਹੀਂ ਦੇਖ ਲਿਆ ਫੇਰ?
ਨਹੀਂ ਦੇਖਦਾ ਗੁਰਪ੍ਰੀਤ ਮਾਂ, ਆਪਾਂ ਤਾਂ ਫਿਰ ਉਹ ਤੋਂ ਵੀਡੀਓ ਹੀ ਕਢਾ ਕੇ ਲਿਆਉਣੀ ਆ। ਮੈਨੂੰ ਪਤਾ ਯਕੀਨ ਨਹੀਂ ਕਰਨਾ ਉਹਨੇ।
ਨਹੀਂ ਪੁੱਤ, ਤੈਨੂੰ ਨਹੀਂ ਪਤਾ, ਇਹ ਗੱਲਾਂ ਦੇ ਨਾ ਪਹਾੜ ਬਣ ਜਾਂਦੇ ਹੁੰਦੇ ਨੇ, ਮੈਂ ਤੈਨੂੰ ਦੱਸਾਂ।
ਉਹਦੇ ਅੱਖਾਂ ਤੇ ਪੱਟੀ ਬੰਨੀ ਹੋਈ ਹੈ।
ਜੇ ਉੱਥੇ ਗੁਰਪ੍ਰੀਤ ਨੇ ਦੇਖ ਲਈ ਤੈਨੂੰ।
ਮਾਂ ਇੱਕ ਵਾਰੀ ਭਰੋਸਾ ਤਾਂ ਕਰ ਤੂੰ, ਇੱਕ ਵਾਰੀ ਵਗ ਜਾਣ ਦੇ। ਪ੍ਰੀਤ ਚੱਲੇਗੀ ਮੇਰੇ ਨਾਲ?
ਭਾਬੀ ਮੈਂ ਵਗ ਤਾਂ ਚੱਲਦੀ, ਪਰ ਅੱਜ ਮੈਨੂੰ ਇੱਕ ਵਾਰ ਸਹੁਰੇ ਵਗ ਜਾਂਦੇ ਮੇਰੇ। ਮੈਂ ਨਾ ਭਾਬੀ ਤੇਰੇ ਕਰਕੇ ਨਹੀਂ ਗਈ ਸੀਗੀ, ਮੈਂ ਕਿਹਾ ਮੈਂ ਸਾਰੀ ਸੱਚਾਈ ਦੱਸ ਕੇ ਜਾਊਂਗੀ। ਮੈਂ ਇੰਨਾ ਕਰ ਸਕਦੀ ਹਾਂ ਭਾਬੀ, ਸਵੇਰੇ ਸੁਨੇਹਾ ਆ ਜਾਊਂਗੀ।
ਹਾਏ ਮਾਂ, ਵਗ ਜੀ ਇੱਕ ਵਾਰੀ।
ਸਵੇਰੇ ਵਗ ਚੱਲਾਂਗੇ।
ਮਨ ਤਾਂ ਮੇਰਾ ਕਰਦਾ ਨਹੀਂ, ਫੇਰ ਵੀ ਧੀਏ ਦੇਖ ਲੈ ਤੂੰ, ਜਿਵੇਂ ਤੇਰਾ ਮਨ ਹੈ।
ਮਾਂ ਫਿਰ ਆਏ, ਫਿਰ ਆਪਾਂ ਸਬੂਤ ਤਾਂ ਲੈ ਕੇ ਜਾਈਏ, ਆਪਾਂ ਬੋਲਦੇ ਤਾਂ ਹੋ ਜਾਂਗੇ, ਆਪਣੇ ਲੱਤ ਤਾਂ ਨਹੀਂ ਉੱਪਰ ਰੱਖਣਗੇ ਉਹ।
ਕੀ ਪਤਾ ਪੁੱਤ ਉਹ ਤੈਨੂੰ ਸਬੂਤ ਦੇਣਗੇ।
ਫਿਰ ਇੱਕ ਵਾਰੀ ਜਾਣ ਦਾ ਤਾਂ ਕੋਈ ਹਰਜ ਨਹੀਂ, ਜਦੋਂ ਵੀਡੀਓ ਬਣੀ ਹੋਈ ਹੈਗੀ ਸੀਸੀਟੀਵੀ 'ਚ।
ਜਦੋਂ ਅੱਜ ਤੱਕ ਨਹੀਂ ਤੈਨੂੰ ਸਬੂਤ ਦਿੱਤਾ, ਹੁਣ ਸਬੂਤ ਦੇਣਗੇ ਉਹ? ਉਹ ਤਾਂ ਇੰਨੀ ਚਾਤਰ ਹੈ ਉਹਦੀ ਭੂਆ, ਜਿੰਨੀ ਵੀ ਕਹਿ ਦੇ ਹੈ।
ਭੂਆ ਦੇ ਤਾਂ ਕੰਡੇ ਬੀਜੇ ਹੋਏ ਨੇ, ਭੂਆ ਦਾ ਤਾਂ ਸੱਚ ਸਾਹਮਣੇ ਲੈ ਕੇ ਆਉਣਾਗਾ। ਮਾਂ ਮੈਨੂੰ ਜਾਣ ਦੇ ਤੂੰ, ਚੱਲਾਂਗੇ ਪ੍ਰੀਤ ਕੱਲ ਨੂੰ।
ਹਾਂ ਭਾਬੀ, ਕੱਲ੍ਹ ਨੂੰ ਪੱਕਾ ਚੱਲ ਪਊਂਗੀ ਮੈਂ।
ਚੱਲ ਤੂੰ ਪ੍ਰੀਤ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਆ ਮਾਂ।
ਕਿਉਂ ਮੰਗੂ, ਉੱਥੇ ਆ ਗਈ ਓਏ ਕੋਈ ਤੋਰੀ?
ਨਾ, ਇਹ ਸੁੰਡੀ ਖਾ ਗਈ ਇਹ ਤਾਂ।
ਕਿਹੜੇ ਲੱਗਣਗੇ ਤੋਰੇ ਯਾਰ ਹੁਣ ਇਹਦੇ ਤੇ ਯਾਰ, ਇਕੱਠੀਆਂ ਕਰ ਦੇ ਮੈਂ ਕਹਣਾ ਬੱਲਾਂ ਯਾਰ।
ਕਿਉਂ ਗੁਰਪ੍ਰੀਤ ਓਏ, ਸਬਜ਼ੀ ਭਾਲੀ ਜਾਂਦੇ ਹੋ?
ਆ ਸੁੰਡੀ ਖਾ ਗਈ ਇਹ ਤਾਂ।
ਉਹ ਕਿਹੜੀਆਂ ਲੱਗਦੀਆਂ ਨੇ ਯਾਰ, ਝੜ ਜਿੰਨੇ ਦਾ ਖਰਾਬ ਕਰਤੀਆਂ ਤਾਂ।
ਉਹ ਮੈਂ ਤਾਂ ਖੇਤ ਗੇੜਾ ਜਿਹਾ ਮਾਰਨਾ ਸੀ, ਤੈਨੂੰ ਦੇਖ ਲਿਆ, ਮੈਂ ਤੇਰੇ ਕੋਲੇ ਆ ਗਿਆ। ਉਹ ਅੱਜ ਕੰਜਰ ਦਾ ਦੁਪਹਿਰੇ ਘਰੇ ਪਿਆ ਸੀ ਮੈਂ।
ਅੱਛਾ।
ਉਹ ਜਦੋਂ ਮੈਂ ਰੌਲਾ ਜਿਹਾ ਸੁਣਿਆ, ਮੈਂ ਕਿਹਾ ਭਾਵੇਂ ਪਤਾ ਨਹੀਂ ਕਿਹੜਾ ਲੜੀ ਜਾਂਦਾ। ਜਦੋਂ ਮੈਂ ਗਿਆ ਉਧਰ ਆਪਣੇ ਦੂਜਿਆਂ ਦੇ ਘਰੇ ਵਿਸਕੀ ਕੇ, ਉੱਥੇ ਉਹ ਆਏ ਬੈਠੇ ਰਜਿੰਦਰ।
ਹਾਂ। ਅੱਛਾ।
ਉਹਦਾ ਕੰਜਰ ਦਾ ਉਹਦੇ ਨਾਲ ਲੜੋ ਲੜਾਈ ਭਾਈ ਜਦੋਂ ਜਦੀ ਹੋਈ ਪਈ ਵਿੱਚ।
ਮੈਂ ਤਾਂ ਆਫਰ ਲੈ ਕੇ ਆਉਂਦਾ ਸੀਗਾ।
ਮੈਂ ਤੂੰ ਰਫਲ ਲੈ ਕੇ ਕਿੱਥੋਂ ਆਉਂਦਾ ਸੀਗਾ ਤੂੰ, ਤੈਨੂੰ ਕੀ ਪਤਾ ਲੱਗਿਆ?
ਮੈਂ ਫਤਿਹਾਬਾਦ ਤੋਂ ਲੈ ਕੇ ਆਉਂਦਾ ਸੀਗਾ।
ਤੇਰੇ ਉਹ ਤਿੱਗ ਚ ਮਾਰੂ, ਉਹ ਡੱਕਿਆ ਹੋਇਆ ਗੋਲੀਆਂ ਦਾ ਕਦੇ ਇਹੋ ਜਿਹਾ ਲੰਘਾ ਪੱਗਾ।
ਮੈਂ ਕੰਧ ਤੇ ਬੈਠਾ ਸੀ।
ਉਹ ਮੈਨੂੰ ਲੱਗਦਾ ਦਾਰੂ ਦੂਰੂ ਤਾਂ ਪੀਂਦਾ ਨਹੀਂ ਹੁਣ ਉਹ।
ਉਹ ਉਹਦੇ ਤੂੰ ਹੁੱਜਾ ਲਾਉਣੀ ਨੀ ਦਿੱਤੀਆਂ, ਉਹਦੇ ਤੂੰ ਹੀ ਨਰਵਾਈ ਕਰੀ ਗਿਆ, ਉਦੋਂ ਹੀ ਮੈਂ ਤਾਂ ਲਾਉਂਦਾ ਸੀ ਉਹਦੇ।
ਓਏ ਹੁੱਜਾਂ ਲਾ ਕੇ ਘਰ ਨਹੀਂ ਵਸਦੇ ਹੁੰਦੇ, ਆਪਾਂ ਨੂੰ ਵੀ ਦੇਖਣਾ ਪੈਂਦਾ, ਕੁੜੀ ਕੱਤਰੀ ਦਾ ਕੰਮ ਸੀਗਾ।
ਉਹਦਾ ਤੀਵੀਂ ਰੱਖਣ ਵਾਲੀ ਕਰਤੂਤ ਹੈਗੀ ਆ ਉਹਦੀ?
ਉਹ ਹੈ ਨਹੀਂ ਮੈਨੂੰ ਲੱਗਦਾ ਲੱਛਣ ਜੇ ਉਹਦੇ ਕੰਜਰ ਦੇ ਤੇ।
ਉਹਦਾ ਆਪਦਾ ਨਸ਼ਾ ਪੱਤਾ ਤਾਂ ਪੂਰਾ ਨਹੀਂ ਹੁੰਦਾ ਕੋਈ।
ਜੇ ਹੁਣ ਦਾਰੂ ਦੂਰੂ ਪੀਣੋਂ ਹਟ ਕੇ ਮੈਨੂੰ ਤਾਂ ਲੱਗਦਾ ਗੋਲੀਆਂ ਗਾਲੀਆਂ ਖਾਣ ਲੱਗ ਗਿਆ, ਗੋਲੀਆਂ ਗਾਲੀਆਂ ਖਾਣ ਲੱਗ ਗਿਆ ਮੈਨੂੰ ਤਾਂ ਲੱਗਦਾ ਉਹ।
ਜਨਾਨੀ ਰੱਖਣੀ ਸੌਖੀ ਗੱਲ ਆ ਕੋਈ?
ਕੀ ਕਹਿੰਦਾ ਸੀ ਫਿਰ ਤੈਨੂੰ?
ਉਹਦਾ ਉਹੀ ਆਵਾ ਤਾਵਾ ਬੋਲੀ ਗਿਆ। ਮੈਨੂੰ ਤਾਂ ਕਹਿੰਦਾ ਤੂੰ ਤੀਜਾ ਬੰਦਾ ਸਾਡੇ 'ਚ ਬੋਲਦਾ ਕਿਵੇਂ ਲੈ ਮੈਨੂੰ ਕਹਿੰਦਾ।
ਤੇ ਫਿਰ ਤੇਥੋਂ ਸਰਿਆ ਨਹੀਂ?
ਉਹਦਾ ਆਪਣੇ ਵਾਲਾ ਜਵਾਬ ਜਾਂ ਆਪਣੇ ਵਾਲੇ ਜਵਾਕ ਜਿਹਨੇ ਫੜ ਲਿਆ ਸੀ ਗਲ, ਮੈਂ ਹਟਾਇਆ ਉਹਨੂੰ।
ਦੱਸ ਦਿੰਦਾ ਵੀ ਤੀਜਾ ਬੰਦਾ ਕੌਣ ਹੁੰਦਾ।
ਮੈਂ ਕਿਹਾ ਤੁਸੀਂ ਕਾਹਨੂੰ ਲੜਦੇ ਹੋ ਯਾਰ, ਮੈਂ ਫੇਰ ਵੀ ਸਿਆਣਾ ਬੰਦਾ ਮੈਂ, ਭੈੜਾ ਲੱਗੂ।
ਤੇ ਤੂੰ ਮੈਨੂੰ ਉਹਦੀ ਸੱਦਣਾ ਸੀ, ਫੋਨ ਕਰ ਦਿੰਦਾ।
ਉਹ ਫੋਨ ਮੇਰੀ ਜੇਬ 'ਚ ਹੈ ਨਹੀਂ ਸੀ ਉਦੋਂ, ਪਰ ਮੈਂ ਉਹਨੂੰ ਕਿਹੜਾ ਡੱਕਰਿਆ ਸੀ, ਘਰੋਂ ਕੱਢਿਆ ਸੀ। ਮੈਂ ਤੂੰ ਟੱਪ ਜਾ ਇੱਥੋਂ, ਨਹੀਂ ਤਾਂ ਕੁੱਟਾਂਗੇ ਅਸੀਂ ਤੈਨੂੰ।
ਕੋਈ ਗੱਲ ਨਹੀਂ, ਕਰਦੇ ਆ ਹਿਸਾਬ ਚ ਉਹਨੂੰ ਵੀ।
ਉਹਦਾ ਮੈਂ ਕਹਿੰਦਾ ਇੱਕ ਦਿਨ ਉਹਨੂੰ ਸੱਦ ਕੇ ਉਹਦਾ ਨਵੇੜਾ ਕਰ ਹੀ ਦਿੰਦੇ ਯਾਰ।
ਆਹ ਉਹ ਵਸਾਵਾ ਨਹੀਂ ਹੈਗਾ ਉਹ।
ਹੁਣ ਤੈਨੂੰ ਪਤਾ ਕੱਲਾ ਕਹਿੰਦਾ ਜਵਾਕ ਆ ਉਹ, ਪਿਓ ਸਿਰ ਤੇ ਹੈ ਨਹੀਂ
ਉਹ ਤਾਂ ਨਹੀਂ ਇਕੱਲੇ ਤੋਂ ਹੁੰਦਾ ਹੈਗਾ, ਉਹਦਾ ਆਪਾਂ ਨੂੰ ਕਰਨਾ ਪਊਗਾ ਉਹਦਾ ਖਰਾ।
ਉਹਦਾ, ਹੁਣ ਆਪਾਂ ਨੂੰ ਲੱਗ ਲਗਾ ਕੇ ਕਰਨਾ ਪਊਗਾ। ਉਹਦਾ ਇੱਕ ਦਿਨ ਸੱਦ ਕੇ ਬਿਠਾ ਕੇ ਮੈਂ ਕਹਿੰਦਾ ਮਾਰਨਾ ਮੂਰਨਾ ਤਾਂ ਦਿਖਾਈ ਨਹੀਂ ਆਪਾਂ ਉਹਦੇ ਨਾਲ, ਮਾਰ ਮਰਾਈ ਨਾਲ ਤਾਂ ਕੰਮ ਵੱਧ ਜਾਂਦੇ ਆ।
ਜਿਹਦਾ ਨਿਮੇੜਨਾ ਮੇਰੀ ਗੱਲ ਹੁਣ ਫਿਰ ਤਾਂ ਮਾਰਨ ਦਾ ਕੋਈ ਫਾਇਦਾ ਹੀ ਨਹੀਂ।
ਹਾਂ, ਆਪਾਂ
ਉਹਦਾ ਮਾਰਦਾ ਤਾਂ ਉਦੋਂ ਹੁੰਦਾ ਅਗਲਾ ਵੀ ਬੰਦਾ ਬਣ ਜੂ, ਬੰਦਾ ਬਣ ਜੂ।
ਮੇਰੇ ਹਿਸਾਬ ਨਾਲ ਆਪਣਾ ਐਤਕੀ ਇਹ ਵੀ ਨਹੀਂ ਲੋਟ ਆਉਣਾ ਵੀ ਆਪਾਂ ਉਹਨੂੰ ਇੱਥੇ ਸੱਦ ਲਈ, ਉਹਦੇ ਨਾਲ ਤਾਂ ਕੋਈ ਆਉਂਦਾ ਨਹੀਂ।
ਇੱਥੇ ਤਾਂ ਮੈਂ ਵੜਦਾ ਨਹੀਂ, ਉੱਧਰ ਤੂੰ ਕਹਦਾ ਵੀ ਤੇਰੇ ਵਾਲੇ ਪਾਸੇ ਬਾਹ ਲਾ, ਮੈਂ ਤਾਂ ਉਹਨੂੰ ਵੜਦਾ ਹੀ ਨਹੀਂ ਸੀ ਘਰੇ।
ਹੁਣ ਵੀ ਮੈਂ ਕਹਿੰਦਾ ਆਪਾਂ ਐਂ ਕਰਾਂਗੇ, ਆਪਾਂ ਇਕੱਠੇ ਹੋ ਕੇ ਚੱਲ ਦਾਂਗੇ, ਉਹਦੇ ਨਾਲ ਗੱਲ ਕਰਾਂਗੇ ਫੋਨ ਤੇ ਵੀ ਭਾਈ ਆਪਦੇ ਪਿੰਡ ਕੋਈ ਬੰਦਾ ਮੋਤਬਰ ਬੰਦਾ ਸੱਦ ਲੈ ਤੂੰ, ਵੀ ਅਸੀਂ ਤਾਂ ਬਹਿ ਕੇ ਗੱਲ ਕਰਨ ਆਏ ਆ।
ਉਹਦੇ ਨਾਲ ਕੋਈ ਨਹੀਂ ਤੁਰਦਾ, ਉਹਦਾ ਸਿੱਧਾ ਮੇਰੀ ਗੱਲ ਹੁਣ ਕੋਰਟ 'ਚ ਹੀ ਲਾਉਣਾ ਪਊਗਾ।
ਉੱਥੇ ਆਪਾਂ ਕਹਿ ਦਾਂਗੇ ਸਰਪੰਚ ਨੂੰ ਫੋਨ ਕਰਕੇ, ਸਰਪੰਚ ਨੂੰ ਸੱਦ ਲਾਂਗੇ ਉਹਦਾ ਪਿੰਡ ਦੇ ਨੂੰ। ਐਂ ਹੁਣ ਸਰਪੰਚ ਆਪਣੇ ਕਹੇ ਤਾਂ ਆਈ ਜਾਊ।
ਹਾਂ, ਇਹ ਤਾਂ ਖਰਾ ਐਂ ਤਾਂ ਖਰਾ ਆਪਾਂ ਹਾਂ ਸਰਪੰਚ ਨੂੰ ਸੱਦ ਸਕਦੇ ਹਾਂ।
ਕੁੜੀ ਕੱਤਰੀ ਦੇ ਮਾਮਲੇ 'ਚ ਤਾਂ ਬੰਦਾ ਤੁਰਦਾ ਹੀ ਆ, ਹੁਣ ਉਹਨਾਂ ਨੇ ਚੁਣਿਆ ਉਹਨੂੰ।
ਹਾਂ, ਜੇ ਪਿੰਡ ਦਾ ਬੰਦਾ ਨੇ ਕੋਈ ਤੁਰਦਾ ਖਰ ਫਿਰ ਸਰਪੰਚ ਤਾਂ ਆਊਗਾ ਹੀ।
ਹਾਂ, ਕੋਈ ਮੈਂਬਰ ਸੱਦ ਲਾਂਗੇ ਕਿਸੇ ਨੂੰ, ਹੋ ਚਾਰ ਬੰਦੇ ਸੱਦ ਕੇ ਆਪਾਂ ਬਹਿ ਕੇ ਨਿਬੇੜ ਲਾਂਗੇ।
ਹਾਂ, ਮੈਂ ਤਾਂ ਲਾਈਟ ਜਾ ਰਹੀ ਸੀਗੀ, ਮੈਂ ਕਿਹਾ ਹੁਣ ਲਾਸਟ ਪਾਣੀ ਜਿਹਨੇ ਕਿ ਮੈਂ ਕਿਹਾ ਲਾ ਦੇ ਹੁਣ।
ਉਹਦਾ ਮੇਰਾ ਸਾਲਾ ਦਾ ਸਤਿ ਸ੍ਰੀ ਅਕਾਲ ਨਾਲ ਕੁਝ ਹੋਰ ਹੋਰ ਹੀ ਪਤਾ ਨਹੀਂ ਬੋਲੀ ਗਿਆ। ਮੈਂ ਕਿਹਾ ਉਹ ਤੇਰਾ ਗੋਲੀ ਗੱਟਾ ਖਾਦਾ, ਤੂੰ ਪੈ ਜਾ। ਪਹਿਲਾਂ ਤਾਂ ਮੈਨੂੰ ਪਾਉਂਦਾ ਸੀਗਾ, ਮੈਂ ਕਿਹਾ ਤੂੰ ਪੈ ਜਾ। ਫਿਰ ਜਦੋਂ ਜਵਾਬ ਨਾਲ ਜਦੋਂ ਜਿਹਦੀ ਹੋਣ ਲੱਗ ਗਿਆ, ਮੈਂ ਕਿਹਾ ਤੂੰ ਚੱਲ ਇੱਥੋਂ ਟੱਪ ਜਾ।
ਉਹ ਤਾਂ ਹੀ ਯਾਰ, ਹੁਣ ਉਹਦਾ ਕੀ ਹੱਲ ਕੱਢੀਏ ਆਪਾਂ?
ਹੁਣ ਫਿਰ ਘਰ ਨੂੰ ਜਾਂਦੇ ਤੁਸੀਂ?
ਮੈਂ ਤਾਂ ਐਂ ਤੋਰੀਆਂ ਦੇਦਾ ਯਾਰ, ਮੈਂ ਕਿਹਾ ਜੇ ਕੋਈ ਇੱਥੇ ਆ ਗਈਆਂ ਤਾਂ ਮੈਂ ਸਬਜ਼ੀ ਫੜਾ ਦੇਣੀ, ਨਹੀਂ ਬੁੜੀਆਂ ਪੈਸੇ ਲਾਉਣੀਆਂ ਘਰੇ ਯਾਰ।
ਇਹ ਵੀ ਮੇਰੇ ਸਾਲ ਦੇ 140 ਰੁਪਏ ਹੋਈਆਂ ਪਈਆਂ ਹੁਣ ਤਾਂ।
ਤਾਂ ਹੀ ਹੋਈਆਂ ਨੇ ਬਈ ਜੇ ਲੱਗਣੋਂ ਹਟ ਗਈਆਂ।
ਹੋਰ ਸਬਜ਼ੀ ਆ ਪਾਣੀ ਇਹਨੇ।
ਜੇ ਸਾਰੇ ਲਾਉਣ ਸਬਜ਼ੀ ਖੇਤ ਚ ਲਾਉਣ, ਕਾਹਨੂੰ ਹੋਣਾ ਇਹ ਲਾਉਣਾ ਤਾਂ ਕੋਈ ਹੁਣ ਹੈ ਨਹੀਂ।
ਸਹੀ ਗੱਲ ਆ, ਚਾਰ ਬੀ ਵੀ ਨਹੀਂ ਦੱਬ ਸਕਦਾ ਲਿਆ ਕੇ ਕੋਈ।
ਸੁੰਡੀ ਖਾ ਗਈ।
ਹੁਣ ਤਾਂ ਹਰ ਇੱਕ ਹੀ ਸੁਖਾਲਾ ਹੋਇਆ ਪਿਆ, ਝੋਨਾ ਲਾ ਦੋ ਬਸ, ਹੋਰ ਕੁਛ ਕੰਮ ਨਹੀਂ।
ਇਹਦਾ ਦੇਖਦਾ ਇੱਧਰ ਸਰੋਂ ਦਾ ਬੀਜਾ ਸਿੱਟਿਆ ਗਿਆ, ਅਗੇਤਾ ਸਾਗ ਜਾ ਹੋ ਜਾਊਗਾ।
ਉਹ ਜੱਟ ਜ਼ਿਮੀਂਦਾਰ ਆਪਣੇ ਵਰਗੇ ਹੋ ਕੇ ਵੀ ਕੰਜਰ ਦੇ ਆਪਦੇ ਦੋ ਬੀਜ ਨਹੀਂ ਲੱਭ ਸਕਦੇ। ਉਹ ਬਈਆਂ ਤੋਂ ਗੰਦੇ ਪਾਣੀ ਵਾਲੇ ਨਾਲੇ ਵਾਲੀਆਂ ਭੈਣ ਦੇ ਖਾਈ ਜਾਂਦੇ ਆ ਲੈ ਕੇ ਸਬਜ਼ੀਆਂ,
ਕਿਹੜਾ ਨਾਲੇ ਸਬਜ਼ਾ ਬਣਦਾ ਉਹਦਾ ਯਾਰ।
ਨਾ ਕੋਈ ਉਹਦਾ ਸਵਾਦ ਨਾ ਹਲਾਲ ਨਾ ਬਾਲਾ ਨਾ।
ਹਾਂ,
ਚੱਲ ਫਿਰ ਠੀਕ ਆ, ਮੈਂ ਤਾਂ ਚੱਲਦਾ ਸੀਗਾ।
ਚੱਲ ਅਸੀਂ ਵੀ ਚੱਲਦੇ ਆਂ ਕਿਰਾਂ ਘਰ ਨੂੰ ਚੱਲਦੇ ਆਂ ਯਾਰ।
ਮਾਂ।
ਤਾਂ ਚੱਲ ਪੁੱਤ, ਲਾਤਾ ਬਾਹਰ
ਹੋਰ ਪ੍ਰੀਤ ਤਾਂ ਡਿੱਕੀ ਜਾਂਦੀ ਹੈਗੀ, ਉਹ ਤਾਂ ਫੋਨ ਤੇ ਫੋਨ ਖੜਕਾਈ ਜਾਂਦੀ ਹੈ।
ਅੱਡੇ ਤੇ ਖੜੀ ਹੋਣੀ, ਕੋਈ ਨਾ, ਐਨੀ ਕਿਹੜਾ ਕੋਈ ਉਹ ਆ।
ਹੋਰ ਮੈਨੂੰ ਆਇਆ ਮਾਂ, ਜੇ ਉਹ ਮੁੰਡਾ ਜਾਂ ਮਿਲ ਜੇ ਨਾ, ਵੀਡੀਓ ਜਿਹਦੇ ਕੋਲ ਹੈਗੀ ਹੈਗੀ।
ਮੈਂ ਤਾਂ ਤੈਨੂੰ ਐਂ ਕਹਿਨੀ ਆ ਪੁੱਤ, ਜਿਹੜਾ ਤੂੰ ਕੰਮ ਕਰਨ ਜਾਂਦੀ ਆ ਨਾ, ਉਹ 'ਚ ਤੈਨੂੰ ਚੰਗੀ ਸਫਲਤਾ ਮਿਲ ਜੇ, ਪਰਮਾਤਮਾ ਕਰੇ।
ਹੋਰ ਮਾਂ, ਤੈਨੂੰ ਪਤਾ ਨਹੀਂਗਾ ਗੁਰਪ੍ਰੀਤ ਭੂਆ ਤੇ ਕਿੰਨਾ ਭਰੋਸਾ ਕਰਦਾ ਹੈ।
ਹੂੰ।
ਉਹ ਤਾਂ ਆਪਦੀ ਜਾਨ ਛਿੜਕਦਾ ਉਹ ਤੇ, ਜੇ ਕਹੇ ਨਾ ਇੱਥੇ ਬਹਿ ਜਾ ਤਾਂ ਉੱਥੇ ਹੀ ਬਹਿ ਜਾਂਦਾ ਗਾ।
ਖਬਰਾਂ ਕੀ ਸਿਰ 'ਚ ਪਾ ਰੱਖਿਆ ਉਹਨੇ।
ਮੇਰੀ ਤਾਂ ਉਹਦੇ ਗੱਲ ਹੀ ਨਹੀਂ ਸੁਣੀ ਮਾਂ।
ਹੂੰ।
ਚੱਲ ਅੱਜ ਮੇਰਾ ਕੰਮ ਬਣ ਜੇ ਨਾ, ਜੇ ਵੀਡੀਓ ਨਿਕਲ ਆਵੇ ਨਾ।
ਬਣੂਗਾ ਪੁੱਤ, ਬਣੂਗਾ, ਕਿਉਂ ਨਹੀਂ।
ਪ੍ਰੀਤ ਮਾਂ ਦੇਖ ਲੈ, ਮੇਰੇ ਪਿੱਛੇ ਭੱਜੀ ਫਿਰਦੀ ਆ ਵਿਚਾਰੀ, ਦੇਖ ਲੈ।
ਉਹੀ ਤਾਂ ਗੱਲ ਆ ਪੁੱਤ, ਉਹ ਤਾਂ ਬਾਹਲਾ ਕਰਦੀ ਹੈ ਵਿਚਾਰੀ। ਹੈ
ਹੋਰ ਮਾਂ, ਚੱਲ ਮੇਰੇ ਤਾਂ ਕੋਈ ਨਣਦ ਹੈ ਨਹੀਂਗੀ।
ਅਸਲ ਤਾਂ ਮੈਂ ਤੈਨੂੰ ਦੱਸਾਂ, ਤੇਰੀ ਭੂਆ ਦਾ ਹੀ ਕਸੂਰ ਹੈ, ਜਾਂ ਵੱਡੜੀ ਉਹੀ ਅੱਗ ਦੀ ਨਾਲ ਹੈ ਇਹ ਪੱਕੀ।
ਹੋਰ ਮੇਰਾ ਜਮੀ ਨੇ ਸਾਥ ਦਿੱਤਾਗਾ।
ਹਾਂ, ਕਿੱਥੇ ਆ ਕੇ ਫਸ ਕੇ ਬੈਠੀ ਹੈਗੀ ਉੱਜੜੀ ਉਖੜੀ।
ਪਤਾ ਨਹੀਂ ਹੁਣ ਕਿੱਧਰ ਮਰ ਗਿਆ।
ਓਏ ਆ ਸੀ, ਤੂੰ ਕਿੱਧਰ ਚੱਲ ਪਈ ਹੁਣ?
ਵੇ ਤੈਨੂੰ ਦੱਸਿਆ ਤਾਂ ਹੈਗਾ ਸੀਗਾ ਕੱਲ ਵੀ ਮੈਨੂੰ ਜ਼ਰੂਰੀ ਕੰਮ ਆਗਾ।
ਤੇਰੇ ਤਾਂ ਜ਼ਰੂਰੀ ਕੰਮ ਮੁੱਕਦੀ ਨਹੀਂ, ਨਾਲੇ ਉਦੋਂ ਕਿੰਨਾ ਟਾਈਮ ਲਾਤਾ ਤੈਨੂੰ ਪਤਾ? ਹਨੇਰਾ ਹੋ ਗਿਆ ਸੀ।
ਵੇ ਕਿਸੇ ਰਿਸ਼ਤੇਦਾਰੀ 'ਚ ਖੜ ਗਈ ਸੀ।
ਰਿਸ਼ਤੇਦਾਰੀ 'ਚ ਖੜ ਗਈ ਸੀ, ਹੁਣ ਕੀ ਜ਼ਰੂਰੀ ਕੰਮ ਆ?
ਕੰਮ ਆਗਾ ਮੈਨੂੰ ਹੁਣ। ਮੈਂ ਇੱਥੇ
ਮੇਰੀ ਗੱਲ ਸੁਣ, ਸ਼ਾਮ ਦੇ 5 ਵਜੇ ਤੋਂ ਪਹਿਲਾਂ ਘਰੇ ਆ ਜੀ, ਜੇ ਨਾ ਆਈ ਨਾ ਫੇਰ ਦੇਖ ਲਾ, ਛੱਤਰ ਪਰੇਡ ਜਿੱਥੇ ਹੋਈ ਉੱਥੇ ਹੀ ਕਰੂੰਗਾ।
ਕੋਈ ਨਾ ਵੇ ਆ ਜਾਊਂਗੀ। ਹੁਣ ਤੈਨੂੰ ਸਾਈਨ ਕਰਕੇ ਦੇ ਕੇ ਜਾਵਾਂ ਵੀ ਮੈਂ ਕਿੱਥੇ ਜਾਨੀ ਹੈਗੀ?
ਤੇ ਇਹ ਪਸ਼ੂ ਕੌਣ ਸਾਮੂ, ਧਾਰਾਂ ਕੱਢਣੀਆਂ ਹੁੰਦੀਆਂ ਉਹ।
ਤੂੰ ਹੈ ਤਾਂ ਹੈਗਾ ਘਰੇ, ਪਸ਼ੂਆਂ ਨੂੰ ਸਾਂਭ ਲਈ ਮੇਰੇ ਮਗਰੋਂ, ਨਾਲੇ ਨੀਰਾ ਪਾ ਦੀ।
ਨੀਰਾ ਤਾਂ ਪਾ ਦੂੰਗਾ, ਧਾਰ ਥੋੜੀ ਮੈਂ ਕੱਢੂੰਗਾ।
ਕੋਈ ਨਾ ਕੱਢ ਲਈ।
5 ਵਜੇ ਤੋਂ ਪਹਿਲਾਂ ਆ ਜੀ, ਠੀਕ ਆ?
ਕੋਈ ਨਾ ਆ ਜਾਊਂਗੀ, ਉਹੀ ਲੱਗ ਜੂਗਾ ਟੋਕਣ।
ਹਾਂ, ਟੋਕਣ ਨਾ ਦੱਸਦੀ ਆ ਕੰਮ ਹੈ।
ਮੈਂ ਕਿਹੜਾ ਕਿਤੇ ਜਾਨੀ ਆ, ਦੱਸ ਆ ਜਾਊਂਗੀ।
ਪਸ਼ੂ ਤਾਂ ਚੱਲ ਦੇਖੀ ਜਾਊਗੀ, ਮਾਸੀ ਨੂੰ ਕਹਿ ਜੂੰਗਾ। ਨਾਲੇ ਉਹਦੇ ਭੂਆ ਨੇ ਕਿਹਾ ਸੀ ਅੱਜ ਮੌਕਾ ਗਾ, ਇਹਦਾ ਪਿੱਛਾ ਕਰਦਾ ਵੀ ਇਹ ਕਿੱਧਰ ਜਾਂਦੀ ਆ, ਇੰਨਾ ਟਾਈਮ ਕਿੱਥੇ ਲਾਉਂਦੀ ਆ। ਅੱਜ ਮੌਕਾ।
ਲੈ ਭਾਬੀ ਕਿਤੇ ਨਹੀਂ ਆਉਂਦੀ ਦਿੰਦੀ ਗੀ, ਨਾਲੇ ਉਹਨੂੰ ਮੈਂ ਕਿਹਾ ਸੀ ਵੀ ਟਾਈਮ ਨਾਲ ਆ ਜੀ, ਹਜੇ ਤੱਕ ਨਹੀਂ ਆਈ। ਲੈ ਫੋਨ ਲਾ ਕੇ ਦੇਖਾਂ।
ਲੈ ਇਹਦਾ ਸਾਲੀ ਫਾਫੜਿਆਂ ਤੱਕ ਆ ਗਈ। ਹੁਣ 15 ਮਿੰਟ ਹੋ ਗਏ ਇਹਨੂੰ ਬੈਠੀ ਨੂੰ, ਸਮਝ ਨਹੀਂ ਆਉਂਦਾ ਇਹ ਬੱਸ ਡਿੱਕੀ ਜਾਂਦੀ ਆ ਕਿ ਕਿਸੇ ਨੂੰ ਡਿੱਕੀ ਜਾਂਦੀ। ਮੈਂ ਵੀ ਦੇਖਦਾ ਕਾਹਤੇ ਜਾਂਦੀ ਆ, ਕੌਣ ਲੈ ਕੇ ਜਾਂਦਾ, ਕੋਈ ਚੱਕਰ ਨਹੀਂ, ਜਾਣ ਦੇ ਜਿੱਥੇ ਜਾਂਦੀ ਆ।
ਕਿਵੇਂ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਹਾਂਜੀ
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹੋਰ ਲੇਟ ਹੋ ਗਏ ਸੀ ਤਾਂ।
ਹਾਂਜੀ ਮਾਸੀ। ਹੋਰ ਭਾਬੀ ਆਪਾਂ ਫਿਰ ਜਵਾਰਕ ਵਾਲੀ ਬੱਸ ਹੀ ਫੜਨੀ ਆ।
ਹੋਰ ਮਾਂ ਫਿਰ ਖੜੇਂਗੀ?
ਮੇਰੀ ਗੱਲ ਸੁਣ ਪ੍ਰੀਤ, ਧੀ ਬਣ ਕੇ ਕੋਈ ਪਤਾ ਨਾ ਲੱਗ ਜੇ ਕਿਤੇ।
ਹਾਂਜੀ ਮਾਸੀ। ਨਾ ਨਾ ਜੀ, ਪਤਾ ਲੱਗਣ ਹੀ ਨਹੀਂ ਦਿੰਦੇ ਸੀ ਜੀ।
ਹਾਂ, ਮਾੜਾ ਜਿਹਾ ਉਹਦਾ ਧਿਆਨ ਨਾਲ ਕੰਮ ਕਰਿਓ ਜਿਹੜਾ ਕੰਮ ਕਰੋਗੇ।
ਠੀਕ ਹੈ ਜੀ।
ਚੰਗਾ ਪੁੱਤ।
ਕੋਈ ਨਾ ਮਾਂ, ਤੂੰ ਫਿਕਰ ਨਾ ਕਰ ਬਸ।
ਹਾਂ, ਫਿਕਰ ਤਾਂ ਪੁੱਤ ਤੈਨੂੰ ਪਤਾ ਹੀ ਹੈ, ਫਿਰ ਫਿਕਰ ਤਾਂ ਮਾਵਾਂ ਨੂੰ ਤਾਂ ਹੁੰਦਾ ਹੀ ਹੈ, ਤੇ ਕਿਸੇ ਨੂੰ ਪਤਾ ਨਾ ਲੱਗੇ।
ਤੂੰ ਫਿਕਰ ਨਾ ਕਰ, ਅਸੀਂ ਮੂੰਹ ਜਿਹਾ ਬਲੇਟ ਲਾਂਗੇ ਹਨਾ ਪ੍ਰੀਤ?
ਹਾਂ ਹਾਂ ਭਾਬੀ।
ਮੇਰਾ ਤਾਂ ਦਿਲ ਡਰੀ ਜਾਂਦਾ ਪੁੱਤ, ਜਿੰਨਾ ਚਿਰ ਕੋਈ ਕੰਮ ਨਹੀਂ ਤੂੰ ਚੜਦਾ।
ਨਾ ਮਾਸੀ ਤੂੰ ਜਮਾ ਟੈਨਸ਼ਨ ਨਾ ਲੈ।
ਬੱਸ ਪਤਾ ਨਹੀਂ ਕਦੋਂ ਕੁ ਆਊਗੀ, ਪਹਿਲਾਂ ਲੰਘ ਗਈ ਬੱਸ?
ਹੋਰ ਭਾਬੀ ਲੰਘ ਗਈ ਬੱਸ, ਮੈਂ ਤਾਂ ਕਦੋਂ ਦੀ ਬੈਠੀ ਆਂ ਡੀਕੀ ਜਾਂਦੀ ਆ।
ਚੱਲ ਪੁੱਤ, ਕਵੇਲਾ ਨਾ ਕਰੋ ਫਿਰ ਤੁਸੀਂ, ਚੜ ਜਾਓ ਹੁਣ ਛੇਤੀ ਵਾਸਤੇ, ਠੀਕ ਹੈ?
ਨਾ ਨਾ ਮਾਂ, ਕੋਈ ਨਾ, ਟਾਈਮ ਨਾਲ ਹੀ ਆ ਜਾਂਗੇ।
ਹਾਂ
ਤੂੰ ਵਗ ਜਾ ਮਾਂ, ਕੋਈ ਨਾ, ਪ੍ਰੀਤ ਹੈਗੀ ਆ ਮੇਰੇ ਨਾਲ।
ਚਲ
ਹਾਂ ਮਾਸੀ ਤੂੰ ਵਗ ਜਾ।
ਹੋਰ ਫਿਰ
ਠੀਕ ਹੈ, ਚੰਗਾ ਪੁੱਤ, ਫੇਰ ਵੀ ਫਿਕਰ ਹੈਗਾ ਮੈਨੂੰ ਤੁਹਾਡਾ।
ਠੀਕ ਹੈ ਜੀ।
ਠੀਕ ਆ ਮਾਂ, ਚਲ ਬਹਿ ਜਾਂਦੇ ਆ ਹਨਾ।
ਚੰਗਾ ਪੁੱਤ।
ਹਾਂ ਭਾਬੀ ਬਹਿ ਜਾਣਾ।
ਓਏ ਆ ਕੀ ਪੱਟਿਆ ਪਹਾੜ ਨਿਕਲਿਆ ਚੂਹਾ। ਮੈਂ ਤਾਂ ਐ ਸੋਚੀ ਜਾਂਦਾ ਸੀ ਕੋਈ ਬੰਦਾ ਬੁੰਦਾ ਲੈਣ ਆਊ। ਇਹ ਬੁੜੀਆਂ ਕੌਣ ਨੇ ਯਾਰ? ਨਾ ਇਹ ਕੋਈ ਰਿਸ਼ਤੇਦਾਰੀ ਚੋਂ ਆ, ਨਾ ਕੋਈ ਜਾਣ ਪਛਾਣ ਆ। ਚੱਲ ਕੋਈ ਨਹੀਂ, ਮਗਰਾ ਤਾਂ ਮੈਂ ਕਰੂੰਗਾ, ਐ ਨਹੀਂ ਪਤਾ ਕਿਸੇ ਬਾਬੇ ਬੂਬੇ ਕੋਲੇ ਨਾ ਜਾਂਦੀਆਂ ਹੁਣ। ਚੱਲ ਦੇਖਦੇ ਆਂ। ਓਏ ਹਾਂ, ਅੱਜ ਦਿਨ ਵੀ ਵੀਰਵਾਰ ਆ।
ਆ ਜਾ ਆ ਜਾ ਭਾਬੀ, ਉਹ ਸੀਗੀ ਦੁਕਾਨ, ਨੇੜੇ ਆ ਹੁਣ ਤਾਂ।
ਆ ਵੇ ਰੱਬਾ ਪਰਮਾਤਮਾ, ਉਹਦੇ ਕੋਲ ਵੀਡੀਓ ਪਈ ਹੋਵੇ।
ਮਿਲ ਜੂਗੀ, ਮਿਲ ਜੂਗੀ ਭਾਬੀ। ਉਹ ਮੁੰਡਾ ਨਾ ਮੋਬਾਈਲਾਂ ਦਾ ਕੰਮ ਹੀ ਕਰਦਾ ਹੈਗਾ, ਹੋਈ ਨਾ ਉਹਦੇ ਫੋਨ 'ਚ ਦੇ ਦੂਗਾ, ਕੋਈ ਗੱਲ ਨਹੀਂ ਆਪਾਂ ਨੂੰ ਵੀਡੀਓ।
ਹੋਰ ਮੂੰਹ ਜਿਹਾ ਬਲੇਟ ਲਾ, ਕੋਈ ਦੇਖ ਵੀ ਨਾ ਲਵੇ।
ਹਾਂ, ਆ ਸੀ, ਆ ਸੀ ਭਾਬੀ ਦੁਕਾਨ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਹਾਂ ਬਾਈ, ਕਿਵੇਂ ਤੁਸੀਂ ਇੱਥੇ?
ਬਾਈ ਹੈਪੀ, ਤੂੰ ਤਾਂ ਮੈਨੂੰ ਜਾਣਦਾ ਹੀ ਹੈਗਾ।
ਹਾਂ ਹਾਂ ਬਾਈ।
ਬਾਈ, ਮੈਂ ਨਾ ਵੀਡੀਓ ਲੈਣੀ ਸੀਗੀ।
ਕਿਹੜੀ ਵੀਡੀਓ ਬਾਈ?
ਤੇ ਤੁਹਾਡੇ ਜਿਹੜੇ ਘਰ ਦੇ ਸਾਹਮਣੇ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ, ਉਹਦੇ ਵਿੱਚ ਵੀਡੀਓ ਰਿਕਾਰਡਿੰਗ ਹੈਗੀ।
ਹਾਂ ਹਾਂ ਬਾਈ।
ਕਿੰਨੀ ਤਰੀਕ ਸੀ? 25 ਸਤੰਬਰ, ਪਤਾ ਨਹੀਂ।
ਉਹ ਬਾਈ ਕਦੇ ਕੋਈ ਆ ਜਾਂਦਾ, ਪਹਿਲਾਂ ਉਹ ਤੁਹਾਡੀ ਦੂਜੀ ਚਾਚੀ ਲੈ ਕੇ ਗਈ ਆ ਵੀਡੀਓ।
ਚਾਚੀ ਲੈ ਕੇ ਗਈ ਹੈ ਬਾਈ?
ਹਾਂ
ਤੁਸੀਂ ਵੀਡੀਓ ਦੇਤੀ ਸੀ ਬਾਈ ਉਹਨੂੰ?
ਹਾਂ, ਮੈਂ ਉਹ ਲੈ ਕੇ ਗਈ, ਉਹ ਕਹਿੰਦੀ ਸਾਨੂੰ ਚਾਹੀਦੀ ਹੈਗੀ, ਉਹ ਮੈਂ ਵੀਡੀਓ ਦੇ ਦਿੱਤੀ ਸੀ।
ਚਾਚੀ ਤਾਂ ਕਹਿੰਦੀ ਉਹਨਾਂ ਨੇ ਡਿਲੀਟ ਕਰਤੀ।
ਨਾ ਨਾ, ਡਿਲੀਟ ਨਹੀਂ ਕਰੀ, ਪਈ ਆ ਵੀਡੀਓ ਤਾਂ ਮੇਰੇ ਕੋਲ ਹਜੇ ਵੀ।
ਵੀਰੇ, ਤੁਸੀਂ ਮੈਨੂੰ ਜੇ ਵੀਡੀਓ ਸੈਂਡ ਕਰ ਦਿਓ ਨੰਬਰ ਤੇ ਹੈ।
ਹਾਂ ਵੀਰੇ, ਵੀਡੀਓ ਤਾਂ ਮੈਂ ਦੇ ਦਿਆਂ, ਪਰ ਗੱਲ ਪਤਾ ਕੀ ਹੈਗੀ, ਕੱਲ੍ਹ ਨੂੰ ਕੋਈ 19 21 ਹੋ ਗਈ ਹਨਾ, ਆਪਾਂ ਤਾਂ ਦੇਖ ਸੇਫਟੀ ਵਾਸਤੇ ਕੈਮਰੇ ਲਵਾਏ ਆ ਕੁਛ। ਮੈਂ ਬਾਹਰ ਅੰਦਰ ਜ਼ਿਆਦਾ ਰਹਿੰਦਾ, ਦੇਖੋ ਮੈਂ ਪਿੰਡ 'ਚ ਇੰਨਾ ਜਾਣਦਾ ਵੀ ਨਹੀਂ ਹਨਾ ਕਿਸੇ ਨੂੰ, ਚੱਲ ਇਹਨੂੰ ਭੈਣ ਨੂੰ ਤਾਂ ਮੈਂ ਜਾਣਦਾ ਗਾ।
ਵੀਰੇ, ਰਿਕੁਐਸਟ ਹੀ ਆ, ਜੇ ਤੁਸੀਂ ਵੀਡੀਓ ਦੇ ਦਿਓ।
ਕੋਈ ਗੱਲ ਨਹੀਂ ਬਈ, ਵੀਡੀਓ ਤਾਂ ਮੈਂ ਦੇ ਦਿੰਦਾ, ਪਰ ਕੱਲ੍ਹ ਨੂੰ ਕੋਈ ਗੱਲਬਾਤ ਮੇਰੇ ਤੇ ਨਾ ਆਵੇ। ਉਹ ਤੁਸੀਂ ਆਪਦਾ ਉਹ ਦੇਖ ਲਿਓ।
ਵੀਰੇ, ਤੁਹਾਡੇ ਤੇ ਕੋਈ ਗੱਲ ਨਹੀਂ ਆਉਂਦੀ ਗੀ।
ਵੀਰੇ, ਤੁਹਾਡੇ ਤੇ ਕੋਈ ਗੱਲ ਨਹੀਂ ਆਉਂਦੀ, ਕੋਈ ਐਕਸ਼ਨ ਨਹੀਂ ਆਉਂਦਾ ਗਾ। ਬਸ ਸਾਨੂੰ ਇੱਕ ਵਾਰੀ ਵੀਡੀਓ ਸੈਂਡ ਕਰ ਦਿਓ, ਮੈਂ ਤੁਹਾਨੂੰ ਨੰਬਰ ਦੇ ਦਿੰਦੀ ਹੈਗੀ।
ਪਤਾ। ਹਾਂ, ਮੈਂ ਨੰਬਰ ਸੈਂਡ ਕਰ ਦਿੰਦਾ ਵੀਡੀਓ।
ਵੀਰੇ, ਨੋਟ ਕਰਿਓ।
ਦੱਸੋ ਵੀਰੇ।
88476 45 476।
88476 45476।
ਹਾਂ ਵੀਰੇ, ਇਹ ਤੇ ਵੀਡੀਓ ਸੈਂਡ ਕਰ ਦਿਓ ਸਾਨੂੰ।
ਠੀਕ ਹੈ ਵੀਰੇ, ਤੇ ਮੈਂ ਸੈਂਡ ਕਰ ਦਿੰਦਾ ਵੀਡੀਓ ਤੁਹਾਨੂੰ। ਵੀਰੇ ਚਾਹੀਦੀ ਕਿਹੜੀ ਹੈ? ਤਾਂ ਹੁਣ ਸਾਰੀ ਤਾਂ ਭੇਜ ਨਹੀਂ ਸਕਦੇ ਨਾ ਆਪਾਂ, ਜੇ ਕਿਸੇ ਦਿਨ ਦੀ ਕੋਈ ਛੋਟੀ ਮੋਟੀ ਕਲਿੱਪ ਚਾਹੀਦੀ ਆ, ਉਹ ਤਾਂ ਮੰਨ ਲਾ ਵੀ ਭੇਜੀ ਜਾਊਗੀ ਕੱਢ ਕੇ।
ਵੀਰੇ, ਜਿਹੜੀ ਤੁਸੀਂ ਚਾਚੀ ਨੂੰ ਫੜਾਈ ਜਿਹੜੀ ਕਲਿੱਪ,
ਹਾਂ, ਉਹ ਜਿੱਥੇ ਕੁੜੀ ਪੈਸੇ ਦੇਈ ਜਾਂਦੀ ਹੈ ਦੇਖੋ।
ਹਾਂ ਉਹੀ ਉਹੀ ਹੈ ਨਾ ਪ੍ਰੀਤ?
ਹਾਂ ਹਾਂ ਭਾਬੀ।
ਉਹੀ ਕਲਿੱਪ ਭੇਜ ਦਿਓ ਸਾਨੂੰ ਵੀ।
ਠੀਕ ਹੈ ਵੀਰੇ, ਭੇਜ ਦਿੰਦਾ। ਬਸ ਕੱਲ੍ਹ ਨੂੰ ਮਾੜਾ ਜਿਹਾ ਧਿਆਨ ਰੱਖਿਓ ਨਾ, ਮੈਂ ਬਾਹਰ ਅੰਦਰ ਰਹਿੰਦਾ, ਮੇਰੇ ਤੇ ਨਾ ਕੋਈ ਗੱਲਬਾਤ ਆਵੇ।
ਨਾ ਨਾ, ਤੁਸੀਂ ਵੀਡੀਓ ਸੈਂਡ ਕਰ ਦਿਓ ਮੈਨੂੰ ਆਹੀ ਨੰਬਰ ਤੇ।
ਹਾਂ, ਮੈਂ ਤੁਹਾਨੂੰ ਸੈਂਡ ਕਰ ਦਿੰਦਾ ਗਾ ਇਸੇ ਨੰਬਰ 'ਤੇ। ਤੇ ਉਹ ਤਾਂ ਮੇਰੇ ਕੋਲ ਗੈਲਰੀ 'ਚ ਹੀ ਪਈ ਆ। ਹਾਲੇ ਕਰੋ ਚੈੱਕ।
ਹਾਂ ਵੀਰੇ, ਆ ਗਈ।
ਦੇਖ ਲੈ ਭਾਬੀ।
ਹਾਂ,
ਬਾਈ, ਬਹੁਤ ਬਹੁਤ ਧੰਨਵਾਦ ਤੇਰਾ, ਤੁਸੀਂ ਸਾਡਾ ਬਹੁਤ ਵੱਡਾ ਕੰਮ ਕੱਢਤਾ।
ਵੀਰੇ, ਸਾਨੂੰ ਤਾਂ ਡਰ ਸੀਗਾ ਵੀ ਕਿਤੇ ਵੀਡੀਓ ਡਿਲੀਟ ਹੋ ਗਈ।
ਨਾ ਵੀਰੇ, ਵੀਡੀਓ ਵੀਰੇ ਆਪਣੇ ਕੋਲੇ ਪਈ ਹੁੰਦੀ ਹੈ 6 ਮਹੀਨੇ ਤੱਕ ਦੀ, 6 ਮਹੀਨਿਆਂ ਤੱਕ ਹੀ ਤਾਂ ਆਪਾਂ ਰੱਖਦੇ ਆਂਗੇ।
ਅੱਛਾ।
ਤੇ ਕੋਈ ਗੱਲ ਨਹੀਂ, ਚਲੋ ਤੁਹਾਨੂੰ ਵੀਡੀਓ ਦੇਤੀ, ਮਾੜਾ ਜਿਹਾ ਧਿਆਨ ਰੱਖਿਓ ਨਾ। ਮੈਂ ਬਾਹਰ ਅੰਦਰ ਰਹਿਣਾ, ਮੈਂ ਇੰਨਾ ਜਾਣਦਾ ਹਨਾ, ਮੈਂ ਤੁਹਾਨੂੰ ਤਾਂ ਜਾਣਦਾ ਨਹੀਂ, ਬਾਈ ਨੂੰ ਤਾਂ ਜਾਣਦਾ, ਭੈਣ ਨੂੰ।
ਠੀਕ ਹੈ।
ਤੇ ਕੋਈ ਗੱਲ ਨਹੀਂ, ਜੇ ਅੱਗੇ ਤੋਂ ਕਈ ਵਾਰੀ ਕੋਈ ਲੋੜ ਪਵੇ ਤਾਂ ਦੱਸ ਦਿਓ। ਵੈਸੇ ਮੈਂ ਦਿੰਦਾ ਨਹੀਂ ਵੀਡੀਓ ਕਿਸੇ ਨੂੰ। ਚਲੋ ਤੁਸੀਂ ਆ ਗਈਆਂ, ਭੈਣ ਨੂੰ ਜਾਣਦਾ ਤਾਂ ਕਰਕੇ ਮੈਂ ਤੁਹਾਨੂੰ ਦੇਤੀ।
ਠੀਕ ਹੈ। ਠੀਕ ਹੈ।
ਠੀਕ ਆ, ਨਹੀਂ ਮੈਂ ਕਿਸੇ ਨੂੰ ਦਿੰਦਾ ਨਹੀਂ ਵੀਡੀਓ ਐਵੇਂ, ਕਿਉਂ ਕੱਲ੍ਹ ਨੂੰ ਕੋਈ ਪੁਲਿਸ ਕਾਰਵਾਈ ਕੁਛ ਹੋ ਗਿਆ ਹਨਾ, ਉਹਦਾ ਸਾਡੇ ਦੀ ਹੋਊ ਦੇਖ।
ਚਲ ਠੀਕ ਹੈ ਵੀਰੇ। ਨਾ ਨਾ ਬਾਈ, ਉਹ ਸਾਡੀ ਸਿਰਦਰਦੀ ਉਹ ਤਾਂ ਵੀਰੇ।
ਨਹੀਂ ਬਾਈ, ਤੁਹਾਡੇ ਤੇ ਕੋਈ ਗੱਲ ਨਹੀਂ ਆਉਂਦੀ।
ਉਹ ਵੀਰੇ ਬਸ ਤੁਸੀਂ ਮਾੜਾ ਜਿਹਾ ਦੇਖ ਲਿਓ ਧਿਆਨ ਨਾਲ ਆਪਦਾ।
ਠੀਕ ਹੈ। ਤਾਂ ਵੀਰੇ, ਪੇਮੈਂਟ ਵਗੈਰਾ?
ਨਾ ਨਾ ਵੀਰੇ, ਕੋਈ ਗੱਲ ਨਹੀਂ, ਪੇਮੈਂਟ ਤਾਂ ਆਪਣੇ ਘਰਾਂ ਕੋਲ ਹੀ ਹੈ, ਚਲੋ ਕੋਈ ਗੱਲ ਨਹੀਂ, ਇਹਦੀ ਤਾਂ ਕਾਹਦੀ ਪੇਮੈਂਟ ਹੈਗੀ। ਤੇ ਕੋਈ ਗੱਲ ਨਹੀਂ, ਅੱਗੇ ਤੋਂ ਜੇ ਕੋਈ ਲੋੜ ਪਈ ਦੱਸ ਦਿਓ, ਕੋਈ ਗੱਲ ਨਹੀਂ, ਠੀਕ ਆ।
ਚਲ ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ। ਹਾਂਜੀ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ। ਤੇ ਹਾਂਜੀ, ਆਹ ਰੈੱਡ ਬਟਨ ਜ਼ਰੂਰ ਦਬਾ ਕੇ ਜਾਇਆ ਕਰੋ ਸਬਸਕ੍ਰਾਈਬ ਦਾ। ਤੁਸੀਂ ਵੀਡੀਓ ਨੂੰ ਦੇਖ ਲੈਂਦੇ ਹੋ ਪਰ ਸਬਸਕ੍ਰਾਈਬ ਨਹੀਂ ਕਰਦੇ। ਵੱਧ ਤੋਂ ਵੱਧ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਤੁਹਾਡੇ ਕੋਲ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ 'ਤੇ ਪਹੁੰਚ ਜਾਵੇ। ਹਾਂਜੀ, ਹੁਣ ਵਾਰੀ ਆ ਕਮੈਂਟ ਵਾਲਿਆਂ ਦੀ। ਚਰਨਜੀਤ ਢਿੱਲੋਂ, ਬਿੱਟੂ ਧਾਲੀਵਾਲ, ਬਰਿੰਦਰ ਕੁਮਾਰ, ਬਰਿੰਦਰ ਸਿੰਘ, ਦਮਨ ਮਾਨ, ਸੰਤੋਸ਼ ਕੁਮਾਰੀ, ਸਰਬਜੀਤ, ਸਰਬਜੀਤ ਕੌਰ, ਕੌਰ ਤੇਜ, ਨਿੱਕਾ ਸਿੱਧੂ, ਸੇਵਕ, ਨੂਰਦੀਪ ਸਿੰਘ ਠਾਕੁਰ ਜੀ, ਰਾਜਵੰਤ ਕੌਰ ਅੰਮ੍ਰਿਤਸਰ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੀਨਾ ਬੱਗਾ, ਬਲਵਿੰਦਰ ਧਾਲੀਵਾਲ, ਅਭਿਸ਼ੇਕ ਪ੍ਰਵੀਨ ਕੋਲਕੱਤਾ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕੋਲਕੱਤੇ ਵਾਲਿਓ। ਰਾਜ ਰਾਣੀ ਸ਼ਰਮਾ, ਤਰੁਣ ਭਾਟੀਆ, ਜਸਪ੍ਰੀਤ ਖੁਸ਼ੀ, ਸਰਬਜੀਤ ਕੌਰ ਜਗਰਾਉਂ ਤੋਂ। ਬਹੁਤ ਬਹੁਤ ਧੰਨਵਾਦ ਜੀ ਵੀਡੀਓ 'ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਪ੍ਰਿਆ ਲੁਧਿਆਣਾ, ਸੁਨੀਤਾ ਸਚਦੇਵਾ, ਗਰਗ ਪਰਮੇਸ਼ਵਰ ਦਵਾਰਕਾ, ਰੇਖਾ ਖਾਨ, ਨਰਿੰਦਰ, ਮਨਦੀਪ ਕੌਰ, ਗੁਰਮੀਤ ਕੌਰ, ਅਮਨ ਸੋਨੀ, ਕਰਮਜੀਤ ਕੌਰ, ਵਿਨੋਦ, ਹਰਜਿੰਦਰ ਨੰਗਲ, ਪਰਵੇਜ਼ ਸ਼ਾਹ, ਨੀਲਮ ਕਟਾਰੀਆ, ਬਲਵਿੰਦਰ ਕੌਰ, ਦਲਜੀਤ ਕੌਰ, ਪੇਂਡੂ ਫਿਲਮੀ ਜੱਟ, ਹਰਮੀਤ ਭੰਗੂ, ਹਰਪਿੰਦਰ ਸੰਧੂ, ਰਮਿੰਦਰ ਕੌਰ ਮੋਹਾਲੀ ਬਲੌਗਜ਼, ਸ਼ਹਿਜ਼ਾਦ, ਜਸਵਿੰਦਰ ਧਾਲੀਵਾਲ ਅਕਾਲਗੜ੍ਹ, ਗੁਲਜ਼ਾਰ ਰੋਮਾਣਾ ਸ਼ੇਖਪੁਰਾ, ਜੋਤ ਜੈਸਮੀਨ, ਲਵਪ੍ਰੀਤ ਢਿੱਲੋਂ, ਰਮੇਲ ਸਿੰਘ, ਗੁਰਮੀਤ ਕੌਰ, poison games, Kusum, Wazir Singh, Manpreet Singh, Ahmedabad Gujarat. ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤਰੁਣਦੀਪ ਦਸਾਇਆ, ਭੋਲੀ ਗੁਰਮੀਤ, ਜੋਗਾ ਸਿੰਘ, ਸੋਮਨ ਆਰਤੀ, ਰਮਨ ਸਿੰਘ, ਸੁੱਖਾ ਗਿੱਲ, ਸੰਦੀਪ ਬਰੇਨ ਵਾਲੀ, ਅਮਨਦੀਪ ਸਮਾਗ ਬਠਿੰਡਾ, ਤੇਜਾ ਅਮਲੀ ਕਮੇਡੀਅਨ, ਅਨੀਤਾ ਰਾਣੀ, ਮਨਜੀਤ ਕੌਰ, Gurveer, Manjeet Kaur Rasulpur, Balwinder Sidhu, Geeta Veerpal USA, Nannu Maan, Gurdeep, Daljit. ਹਾਂਜੀ, ਇਸੇ ਤਰ੍ਹਾਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਇਸੇ ਤਰ੍ਹਾਂ ਵੀਡੀਓ ਨੂੰ ਦੇਖਦੇ ਰਹੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਆ ਆਪਣੀ ਇੰਸਟਾਗ੍ਰਾਮ ਆਈਡੀ ਹੈ ਜੀ ਵਿਰਕ ਗਰਲ ਆਰਟਿਸਟ ਦੇ ਨਾਮ ਤੇ, ਇੱਕ Nangalwalejatt ਦੇ ਨਾਮ ਤੇ ਵੀ ਆਈਡੀ ਹੈ ਜੀ। ਇਹਨਾਂ ਦੋਵਾਂ ਅਕਾਊਂਟ ਤੇ ਅਸੀਂ ਨਵੀਂ ਨਵੀਂ ਵੀਡੀਓ ਦੀ ਅਪਡੇਟ ਪਾਉਂਦੇ ਰਹਿੰਦੇ ਹਾਂ। ਸੋ ਜਾ ਕੇ ਸਾਡੇ ਇੰਸਟਾਗ੍ਰਾਮ ਅਕਾਊਂਟ ਨੂੰ ਵੀ ਫੋਲੋ ਕਰੋ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।